ਅੱਗੇ ਪੰਚਾਇਤ ਬੰਦਿਆਂ 'ਚ ਲੱਗਦੀ ਹੁੰਦੀ ਸੀ ਨਾ, ਹੁਣ ਫੋਨਾਂ ਤੇ ਲੱਗਣ ਲੱਗ ਗਈ। ਕੌਣ? ਚੱਲ ਤੂੰ ਲੈ ਉਹਨੂੰ, ਬਿੱਲੋ ਨੂੰ ਲੈ ਨਾਲ, ਕੌਣ ਕਾਲ ਤੇ ਲੈ ਕਿ ਇਹਨੂੰ ਰਜੀਵ ਨੂੰ ਵੀ ਲੈ ਨਾਲ ਚੱਲ। ਹੁਣ 8 ਬੰਦੇ ਕੌਣ ਕੋਲ ਤੇ ਆ ਕੇ ਪੰਚਾਇਤ ਲਾ ਕੇ ਬਹਿ ਗਏ। ਅੱਗੇ ਕਹਿੰਦਾ ਕੁੜੀ ਨੂੰ ਕੋਈ ਦਿੱਕਤ ਹੁੰਦੀ ਸੀ ਨਾ, ਉਹ ਆਪਣੇ ਘਰ ਚਿੱਠੀ ਲਿਖਦੀ ਸੀ। ਚਿੱਠੀ ਲਿਖਦੀ ਨੂੰ ਟਾਈਮ ਲੱਗਦਾ ਸੀ, ਫਿਰ ਡਾਕੇ ਪਾਉਣ ਜਾਣਾ, ਫਿਰ ਉਹ ਘਰ ਪਹੁੰਚਣੀ, ਫਿਰ ਉੱਥੋਂ ਜਵਾਬ ਆਉਣਾ, ਉਦੋਂ ਤੱਕ ਤੇ ਮਸਲਾ ਹੀ ਹੱਲ ਹੋ ਗਿਆ ਹੁੰਦਾ ਸੀ।
ਬਿਲਕੁਲ।
ਨਾਰਾਜ਼ਗੀ ਤਾਂ ਮਿੰਟ ਦੀ ਹੁੰਦੀ ਹੈ।
ਹਾਂ,
ਤੇ ਇੱਥੇ ਤੇ ਬੰਦਾ ਨੇ ਗੱਡੀ ਬਾਹਰ ਕੱਢੀ, ਉਹਨੇ ਗੇਟ ਤੋਂ ਬਾਹਰ ਕੱਢੀ, ਅੱਗ ਲੱਗ ਗਈ, ਇਕੱਲਾ ਹੀ ਚਲਾ ਗਿਆ। ਦੇਖ ਲਓ ਮੰਮੀ ਫਿਰ ਇੱਧਰ। ਉਹ ਕਹਿੰਦੀ ਕੋਈ ਨਹੀਂ, ਮੈਂ ਤੇਰਾ ਭਰਾ ਭੇਜ ਰਹੀ ਹਾਂ, ਗੱਡੀ ਤੂੰ ਬਹਿ ਕੇ ਆ ਜਾ, ਬੈਗ ਰੱਖ ਤੂੰ ਗੱਡੀ 'ਚ, ਇਹਨੂੰ ਮੈਂ ਦੇਖਾਂਗੀ। 7 ਮਿੰਟਾਂ ਵਿੱਚ ਸੈਪਰੇਸ਼ਨ ਤੱਕ ਗੱਲ ਆ ਜਾਂਦੀ ਹੈ।
ਮਾਂ ਇਹ ਬਰਦਾਸ਼ਤ ਹੀ ਨਹੀਂ ਕਰ ਰਹੀ ਕਿ ਮੇਰੀ ਧੀ ਨਾਲ ਮਾੜੀ ਮੋਟੀ ਕੋਈ ਪਰਿਵਾਰ ਚ 19-21 ਹੋ ਗਈ, ਔਰ ਉਹ ਮਿੰਟ 'ਚ ਸਪਰੇਸ਼ਨ ਤੱਕ ਗੱਲ ਪਹੁੰਚ ਰਹੀ ਹੈ। ਤੁਹਾਨੂੰ ਲੱਗਦਾ ਕਿ ਮਾਵਾਂ ਨੂੰ ਥੋੜਾ ਜਿਹਾ ਆਪਦੀਆਂ ਧੀਆਂ ਪ੍ਰਤੀ ਸੰਕੋਚ ਕੇ ਚੱਲਣਾ ਚਾਹੀਦਾ ਹੈ ਕਿ ਉਹ ਆਪਦੇ ਘਰ 'ਚ ਗਈ ਹੈ, ਉਹਦੇ ਉੱਥੋਂ ਦੇ ਮਾਹੌਲ 'ਚ ਰਹੇ ਉਹ?
ਜਦੋਂ ਭਾਜੀ ਇੱਕ ਪਰਿੰਦੇ ਨੇ ਆਪਣੇ ਬੋਟ ਨੂੰ ਉੱਡਣਾ ਸਿਖਾਤਾ, ਉਸ ਤੋਂ ਬਾਅਦ ਕਦੀ ਦੇਖਿਆ ਚਿੜੀ ਮਗਰ ਗਈ ਹੋਵੇ ਬੋਟ ਦੇ? ਮਾਂ ਹਮੇਸ਼ਾ ਬੱਚੀ ਦਾ ਫੋਨ ਸੁਣੇ, ਐਡਵਾਈਸ ਜੇ ਕਿਤੇ ਚਾਹੀਦੀ ਹੋਵੇ ਤਾਂ। ਇਹਦੀ ਔਕਾਤ ਇੱਕੋ ਹੀ ਹੈ ਕਿ ਤੁਹਾਡਾ ਬੇੜਾ ਗਰਕ ਕਰ ਸਕਦਾ ਹੈ।
ਸਾਰੀ ਇਨਫੋਰਮੇਸ਼ਨ ਵੀ ਤਾਂ ਜਾ ਰਹੀ ਹੈ ਨਾ 2-2 ਮਿੰਟ ਬਾਅਦ,
ਬੰਦਿਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੇ ਉਹ ਇੱਕ ਧਿਰ ਨੂੰ ਇਗਨੋਰ ਕਰਕੇ ਦੂਜੀ ਨੂੰ ਖੁਸ਼ ਕਰਦੇ ਨੇ, ਉਹਨਾਂ ਦਾ ਅੱਜ ਵੀ ਬੇੜਾ ਗਰਕ ਹੈ, ਉਹਨਾਂ ਦਾ ਕੱਲ੍ਹ ਵੀ ਬੇੜਾ ਗਰਕ।
ਬੰਦਾ ਕੀ ਕਰੇ?
ਬੰਦਾ ਬੈਲੈਂਸ ਬਣਾਉਣਾ ਸਿੱਖੇ, ਬੰਦੇ ਨੂੰ ਰੱਬ ਨੇ ਬਣਾਇਆ।
ਵੀ ਮਾਂ ਨੂੰ ਵੀ ਇਹ ਲੱਗੇ ਵੀ ਪੁੱਤ ਮੇਰੇ ਵੱਲ ਹੀ ਹੈ ਤੇ ਘਰ ਵਾਲੀ ਨੂੰ ਲੱਗੇ ਮੇਰੇ ਵੱਲ ਹੈ, ਪਰ ਇਹ ਕਿਉਂ ਨਹੀਂ ਹੋ ਸਕਦਾ ਵੀ ਇਹ ਰਿਸ਼ਤਾ ਇੰਨਾ ਪਿਆਰਾ ਹੋ ਜੇ ਨੂੰਹ ਸੱਸ ਦਾ ਵੀ ਇਹ ਥਾਟ ਹੀ ਨਾ ਆਵੇ?
ਹਾਂ, ਇਹ ਕਨਵਿਕਸ਼ਨ ਹੋਣੀ ਚਾਹੀਦੀ ਹੈ।
ਇਹ ਐਗਜ਼ਾਮਪਲ ਵੀ ਤਾਂ ਸੈੱਟ ਹੋਵੇ ਭਾਜੀ।
ਇਹ ਇਸ ਕਰਕੇ ਭਾਜੀ ਕਿ ਇੱਕੋ ਹੀ ਬੰਦਾ ਜਿਹੜਾ ਦੋਵਾਂ ਨਾਲ ਇੱਕ ਤਰ੍ਹਾਂ ਦਾ ਬਲੱਡ ਰਿਲੇਸ਼ਨ 'ਚ ਹੈ।
ਅੱਛਾ, ਇਹ ਵੀ ਕਮਾਲ ਗੱਲ ਹੈ ਵੀ ਆਪਦੀ ਨੂੰਹ ਵਿਆਹ ਵਰਗੀ ਲੱਗਦੀ ਪਰ ਪੋਤ ਨੂੰ ਚੰਗੀ ਲੱਗਦੀ ਹੈ ਭਾਜੀ।
ਭਾਜੀ ਉਹ ਤੋਂ ਐਕਸਪੈਕਟੇਸ਼ਨਸ ਨਹੀਂ ਨਾ, ਉਹਦਾ ਤੇ ਆਨੰਦ ਹੀ ਲੈਣਾ ਬਸ। ਨਿੱਕੀ ਜੀ ਘਰ 'ਚ ਝਾਂਜਰਾਂ ਪਾ ਕੇ ਤੁਰੀ ਫਿਰਦੀ, ਚੂੜਾ ਖਣਕਾਉਂਦੀ ਚੰਗੀ ਲੱਗਦੀ ਹੈ। ਕਿ ਜਦੋਂ ਅੱਜ ਗਿੱਧਾ ਪੈ ਰਿਹਾ, ਅੱਜ ਖੁਸ਼ੀਆਂ ਦਾ ਮਾਹੌਲ ਹੈ, ਅੱਜ ਵਲਵਲੇ ਕੱਢੋ ਜੋ ਮੰਨਦੇ ਆ। ਇਹ ਵਲਵਲੇ ਕੱਢਣ ਦਾ ਇੱਕ ਤਰੀਕਾ ਦਿੱਤਾ ਸੀ, ਜਿੱਦਾਂ ਸੱਸ ਦੇ ਸਾਹਮਣੇ ਕਹੀ ਜਾਣਾ, ਫੀਤਾ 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 ਨੀ ਆਟੇ ਵਾਲੀ ਮੌਜ ਲੱਗ ਗਈ, ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ ਨੀ। ਸੱਸ ਤਾਂ ਸਾਹਮਣੇ ਖੜੀ, ਸਹੁਰਾ ਵੀ ਹੱਸੀ ਜਾਂਦਾ ਹੁੰਦਾ, ਪਤਾ ਚੱਕੀ ਵਾਲੇ ਨਾਲ ਭੱਜ ਥੋੜਾ ਗਈ ਸੱਸ।
ਬਿਲਕੁਲ। ਹਾਂ ਹਾਂ ਹਾਂ।
ਸੱਸ ਕਹਿ ਦਿੰਦੀ ਹੈ ਨੂੰਹ ਨੂੰ, ਵੇ ਫੈਸ਼ਨ ਕਰਕੇ ਕਿੱਧਰ ਤੁਰ ਪਈ ਪੱਟੀਆਂ ਸਵਾਰ ਕੇ। ਨੂੰਹ ਕਹਿ ਸਕਦੀ ਸੱਸ ਨੂੰ? ਨਹੀਂ ਕਹਿ ਸਕਦੀ ਸੀ। ਇਦਾਂ ਹੀ ਉਹ ਗਿੱਧੇ 'ਚ ਉਹਨੂੰ ਮੌਕਾ ਮਿਲਦਾ ਸੀ ਵੀ ਅੱਜ ਤੂੰ ਕਹਿ ਲੈ ਵੀ ਸੱਸ ਮੇਰੀ ਦੇ ਐਡਾ ਜੂੜਾ ਜੂੜਾ ਕਰਦੀ ਕਿੱਲੋ ਦਾ ਨਹੀਂ, ਵੇਖ ਤਮਾਸ਼ਾ ਬਿੱਲੋ ਦਾ।
ਪਿਛਲੀ ਵਾਰ ਵੀ ਜਦੋਂ ਫਿਲਮ ਆਈ ਹੈ ਤਾਂ ਬਹੁਤ ਸਾਰਾ ਰੌਲਾ ਪਿਆ ਵੀ ਨੀ ਮੈਂ ਸੱਸ ਕੁੱਟਣੀ ਟਾਈਟਲ ਹੀ ਠੀਕ ਨਹੀਂ ਹੈ। ਇਹ ਐਕਸੈਪਟਡ ਹੈ ਸਾਡੇ ਸਮਾਜ 'ਚ ਜਾਂ ਫਿਰ ਤੁਸੀਂ ਵੀ ਕੋਈ ਬੱਜਰ ਗੁਨਾਹ ਕਰ ਰਹੇ ਹੋ?
ਹੱਸ ਲਓ ਨੀ ਕੁੜੀਓ, ਨੱਚ ਲਓ ਨੀ ਕੁੜੀਓ, ਹੱਸਣਾ ਨੱਚਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ।
ਹਾਂ
ਫਿਰ ਤਾਂ ਬੂਝੜ ਸਿਆਪਾ ਪਾ ਲੈਣ ਵੀ ਸਾਨੂੰ ਬੂਝੜ ਕਹਿ ਤਾ ਤੁਸੀਂ। ਮੇਰੇ ਬਾਬਲੇ ਨੇ ਵਰ ਟੋਲਿਆ, ਭੈੜਾ ਰੋਹੀ ਦੇ ਕਿੱਕਰ ਤੋਂ ਕਾਲਾ, ਫਿਰ ਕਾਲੇ ਬੰਦੇ ਝੰਡੇ ਲੈ ਕੇ ਆਏ ਨੂੰ ਸਾਨੂੰ ਕਾਲਾ ਕਹਿ ਤਾ ਗਿੱਧੇ 'ਚ ਤੁਸੀਂ।
ਹਾਂ।
ਪੰਜਾਬ ਦਾ ਇੱਕ ਪਿੰਡ ਹੈ ਸ਼ੰਕਰ, ਜਿੱਥੋਂ ਦੇ KS ਮੱਖਣ ਨੇ। ਕਹਿੰਦੇ ਉਸ ਪਿੰਡ 'ਚ ਮੇਲਾ ਲੱਗਦਾ ਜਿੱਥੇ ਇਹੋ ਜਿਹੀਆਂ ਬੋਲੀਆਂ ਪਾਈਆਂ ਜਾਂਦੀਆਂ, ਔਰਤਾਂ 'ਚ ਬੰਦੇ ਖੜ੍ਹ ਕੇ ਉਹ ਬੋਲੀਆਂ ਨਹੀਂ ਸੁਣ ਸਕਦੇ, ਤੇ ਬੰਦਿਆਂ ਦੀ ਤਾਂ ਵੈਸੇ ਹੀ ਆਦਤ ਹੈ ਕਿ ਕਈ ਵਾਰ ਇਹ ਜਿਹੀ ਗੱਲ ਆਮ ਹੀ ਕਰ ਦਿੰਦੇ ਕਿ ਔਰਤਾਂ ਨਾ ਸੁਣ ਸਕਣ। ਕੀ ਸਾਡੇ ਸੱਭਿਆਚਾਰ ਦਾ ਇਹ ਸਭ ਕੁਝ ਹਿੱਸਾ ਹੈ? ਕੀ ਇਹ ਸਾਡੇ ਕਲਚਰ 'ਚ ਨੇ, ਜਾਂ ਫਿਰ ਅਸੀਂ ਅੱਜ ਕੱਲ੍ਹ ਦੇ ਦੌਰ 'ਚ ਕਲੀਸ਼ੇਡ ਕੀਤਾ? ਨੀ ਮੈਂ ਸੱਸ ਕੁੱਟਣੀ ਫਿਲਮ ਆਈ ਸੀ ਤਾਂ ਸੱਸਾਂ ਨੂੰ ਇੰਨਾ ਮਾੜਾ ਪ੍ਰੋਜੈਕਟ ਕਿਉਂ ਕੀਤਾ ਜਾਂਦਾ ਸਾਡੀਆਂ ਬੋਲੀਆਂ 'ਚ, ਸਾਡੇ ਗੀਤਾਂ 'ਚ, ਗਾਣਿਆਂ 'ਚ? ਹੁਣ ਮੇਨ ਸਟ੍ਰੀਮ ਫਿਲਮ ਵੀ ਜਦੋਂ ਬਣਨ ਲੱਗੀ ਹੈ, ਨੂੰਹ ਕੁੱਟਣ ਤੇ ਤਾਂ ਪਰਚਾ ਹੈ, ਤੇ ਸੱਸ ਕੁੱਟਣ ਤੇ ਕੀ ਹੋਊਗਾ? ਸਾਡੇ ਨਾਲ ਅੱਜ ਫਿਲਮ ਦੀ ਸਟਾਰ ਕਾਸਟ ਬਹੁਤ ਸੰਜੀਦਗੀ ਦੇ ਵਿੱਚ ਕਾਮੇਡੀ ਇਸ ਫਿਲਮ ਦੇ ਬਾਰੇ ਔਰ ਰਿਸ਼ਤਿਆਂ ਦੇ ਬਾਰੇ ਗੱਲਬਾਤ ਕਰੂਗੀ। Gurpreet Ghuggi ਸਾਹਿਬ ਸਾਡੇ ਨਾਲ ਨੇ, ਬਹੁਤ ਸਵਾਗਤ ਹੈ ਭਾਜੀ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਤਨਵੀ ਨਾਗੀ ਸਾਡੇ ਨਾਲ ਨੇ, ਬਹੁਤ ਸਵਾਗਤ ਹੈ ਜੀ।
Thank you ਜੀ।
ਭਾਜੀ, ਜਿਵੇਂ ਮੈਂ ਜ਼ਿਕਰ ਕੀਤਾ, ਇਹ ਸੱਸ ਹੀ ਕਿਉਂ ਕੁੱਟਣੀ ਹੈ?
ਇਹ ਬੜੀ ਵੱਡੀ ਗੱਲ ਤੁਸੀਂ ਪੁੱਛੀ ਹੈ ਜੀ, ਇੰਪੋਰਟੈਂਟ ਗੱਲ ਹੈ, ਕਿਉਂਕਿ ਇਹਦੇ ਵਿੱਚ ਸੱਸ ਦੀ ਰਿਸਪੈਕਟ ਹੈ।
ਕੁੱਟਣ 'ਚ
ਹਾਂ,
ਸੰਦੂਕ ਦੇ ਓਹਲੇ ਲੈ ਜਾਓ, ਛਿੱਤਰ ਫੇਰੋ ਤੇ ਇਹਦੇ 'ਚ ਰਿਸਪੈਕਟ ਕਿਵੇਂ?
ਨਹੀਂ ਛਿੱਤਰ ਫੇਰੋ ਨਹੀਂ ਭਾਜੀ, ਛਿੱਤਰ ਲਫ਼ਜ਼ ਮਾੜਾ ਕੁੱਟਣ 'ਚ, ਕਿਉਂਕਿ ਹਾਂ ਕੁੱਟਣ ਪੋਜ਼ਿਟਿਵ ਹੈ।
ਹਾਂ, ਕੁੱਟਣ ਪੋਜ਼ਿਟਿਵ ਹੈ,
ਉਹ ਦੱਸਦਾ ਕਿੱਦਾਂ ਭਾਜੀ ਮੈਂ, ਜਿੱਦਾਂ ਹੁਣ ਤੁਸੀਂ, ਮੈਂ ਕੋਈ ਸ਼ਰਾਰਤ ਕਰਾਂ ਤੁਹਾਡੇ ਨਾਲ, ਹਨਾ, ਤੁਸੀਂ ਮੈਨੂੰ ਕਹੋਗੇ ਘੁੱਗੀ ਭਾਜੀ ਇੰਟਰਵਿਊ ਮੁੱਕ ਲੈਣ, ਮੈਂ ਕੁੱਟਣਾ ਤੁਹਾਨੂੰ ਫੜ ਕੇ, ਕਹੋਗੇ ਕਿ ਨਹੀਂ ਭਾਜੀ ਪਿਆਰ ਨਾਲ? ਤੁਸੀਂ ਜੇ ਮੈਨੂੰ ਇਹੀ ਗੱਲ ਪਿਆਰ ਨਾਲ ਇੰਟਰਵਿਊ ਮੁੱਕ ਲੈਣਾ, ਮੈਂ ਤੁਹਾਡੇ ਛਿੱਤਰ ਮਾਰਨੇ, ਮੈਂ ਮਾਈਂਡ ਕਰ ਜਾਵਾਂਗਾ।
ਉਹ ਨੈਗੇਟਿਵ ਹੈ।
ਫਰਕ ਹੈ ਨਾ ਭਾਜੀ, ਨੈਗੇਟਿਵ ਪੋਜ਼ਿਟਿਵ ਮਨਾਤਾ ਤੁਹਾਨੂੰ ਮੈਂ ਪਹਿਲਾਂ।
ਹਾਂ
ਹੁਣ ਸੱਸ ਦੀ ਰਿਸਪੈਕਟ ਕਿੱਦਾਂ ਮੈਂ ਤੁਹਾਨੂੰ ਉਹ ਦੱਸ ਦਿੰਦਾ, ਕਿਉਂਕਿ ਕੁੱਟਣਾ ਨਹੀਂ ਹੁੰਦਾ ਸੱਸ ਨੂੰ। ਇਹ ਜਿਹੜੇ ਸਮਿਆਂ 'ਚ ਬੋਲੀਆਂ ਬਣੀਆਂ ਨੇ ਨਾ, ਨਾ ਕਦੇ ਕਿਸੇ ਨੇ ਸੱਸ ਕੁੱਟੀ, ਨਾ ਕੁੱਟ ਸਕਦੀ ਸੀ, ਇਹ ਤਾਂ ਹੋ ਹੀ ਨਹੀਂ ਸੀ ਸਕਦਾ।
ਜੀ,
ਇਹ ਇੱਕ ਵਲਵਲਾ ਹੈ, ਸੱਸ ਨੇ ਧੱਕਾ ਕਰ ਲਿਆ, ਕਿਉਂਕਿ ਸੱਸ ਵੱਡੀ ਹੈ, ਉਹ ਚਾਰ ਪੁੱਤਾਂ ਨੂੰ ਵੀ ਡਾਂਟ ਲੈਂਦੀ ਹੈ, ਚਾਰ ਨੂੰਹਾਂ ਨੂੰ ਵੀ ਡਾਂਟ ਲੈਂਦੀ, ਪੋਤਿਆਂ ਪੋਤੀਆਂ ਨੂੰ ਵੀ ਝਿੜਕ ਮਾਰ ਲੈਂਦੀ। ਨੂੰਹ ਦੀ ਵਜ੍ਹਾ ਨਹੀਂ ਸੀ ਹੁੰਦੀ ਕਿ ਸੱਸ ਨੂੰ ਅੱਗੋਂ ਜਵਾਬ ਦੇ ਜੇ, ਸੱਸ ਦੇ ਅੱਗੇ ਬੋਲ ਜਾਏ।
ਬਿਲਕੁਲ,
ਸਾਡੇ ਕਲਚਰ ਨੇ, ਸਾਡੇ ਸਮਾਜ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਕਿ ਜਦੋਂ ਅੱਜ ਗਿੱਧਾ ਪੈ ਰਿਹਾ, ਅੱਜ ਖੁਸ਼ੀਆਂ ਦਾ ਮਾਹੌਲ ਹੈ, ਅੱਜ ਵਲਵਲੇ ਕੱਢੋ ਜੋ ਮੰਨਦੇ ਆ। ਸੱਸ ਵੀ ਸੁਣ ਸੁਣ ਕੇ ਹੱਸਦੀ ਹੁੰਦੀ ਸੀ ਉਦੋਂ।
ਹਾਂ
ਇਹ ਵਲਵਲੇ ਕੱਢਣ ਦਾ ਇੱਕ ਤਰੀਕਾ ਦਿੱਤਾ ਸੀ, ਜਿੱਦਾਂ ਸੱਸ ਦੇ ਸਾਹਮਣੇ ਕਹੀ ਜਾਣਾ, ਫੀਤਾ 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 ਨੀ ਆਟੇ ਵਾਲੀ ਮੌਜ ਲੱਗ ਗਈ, ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ ਨੀ। ਸੱਸ ਤਾਂ ਸਾਹਮਣੇ ਖੜੀ, ਸਹੁਰਾ ਵੀ ਹੱਸੀ ਜਾਂਦਾ ਹੁੰਦਾ, ਪਤਾ ਚੱਕੀ ਵਾਲੇ ਨਾਲ ਭੱਜ ਥੋੜਾ ਗਈ ਸੱਸ।
ਬਿਲਕੁਲ, ਹਾਂ ਹਾਂ ਹਾਂ,
ਸਿਰਫ ਕਹਿਣਾ ਹੁੰਦਾ, ਸ਼ੁਗਲ ਲਾਣਾ ਹੁੰਦਾ ਸੀ ਕਿ ਮੇਰਾ ਜੀਅ ਕਰਦਾ ਵੀ ਮੈਂ ਇਹਨੂੰ ਨਾ ਭੰਨਾ ਫੜ ਕੇ ਜਿੰਨਾ ਇਹ ਤੰਗ ਕਰਦੀ ਹੈ। ਕਹਿ ਕੇ ਸ਼ਬਦਾਂ ਦੇ ਨਾਲ ਉਹਦੇ ਸਾਹਮਣੇ ਆਪਣੇ ਵਲਵਲੇ ਕੱਢ ਲਈਦੇ ਹੁੰਦੇ ਸੀ। ਸੱਸ ਮੇਰੀ ਦੇਖੋ, ਇਹ ਸੱਸ ਕਹਿ ਦਿੰਦੀ ਹੈ ਨੂੰਹ ਨੂੰ, ਵੇ ਫੈਸ਼ਨ ਕਰਕੇ ਕਿੱਧਰ ਤੁਰ ਪਈ ਪੱਟੀਆਂ ਸਵਾਰ ਕੇ।
ਹੂੰ।
ਨੂੰਹ ਕਹਿ ਸਕਦੀ ਸੱਸ ਨੂੰ? ਨਹੀਂ ਕਹਿ ਸਕਦੀ ਸੀ। ਅੱਜ ਦੀ ਗੱਲ ਭੁੱਲ ਜਾਓ, ਜਦੋਂ ਦੀਆਂ ਇਹ ਬੋਲੀਆਂ ਨੇ, ਹਨਾ ਜੀ, ਉਦੋਂ ਦੀ ਗੱਲ ਕਰਦਾ।
ਹੁਣ ਤਾਂ ਦੌਰ ਬਹੁਤ ਬਦਲ ਗਿਆ ਨਾ, ਹੁਣ ਹਾਲਾਤ ਬਦਲੇ।
ਨੂੰਹ ਨੂੰ ਕਦੋਂ ਮੌਕਾ ਮਿਲਦਾ? 2-4 ਸਾਲ ਬਾਅਦ ਘਰ 'ਚ ਕੋਈ ਫੰਕਸ਼ਨ ਹੈ ਜਾਂ ਗਲੀ ਗੁਆਂਢ 'ਚ ਕਿਸੇ ਦੇ ਘਰ ਗਿੱਧਾ ਪੈ ਰਿਹਾ, ਉੱਥੇ ਫਿਰ ਉਹਨੂੰ ਸਮਾਜ ਮੌਕਾ, ਫਰਸਟ੍ਰੇਸ਼ਨ ਕਹਿ ਲਓ ਜਾਂ ਇੱਕ ਮੌਕਾ ਵੀ ਚੱਲ ਅੱਜ ਤੂੰ ਕਹਿ ਲੈ ਜੋ ਕਹਿਣਾ।
ਉਹ ਭਾਜੀ ਫਰਸਟ੍ਰੇਸ਼ਨ ਨਿਕਲਦੀ ਹੈ।
ਜਿੱਦਾਂ ਭਾਜੀ ਕੋਈ ਬਹੁਤ ਜ਼ਾਲਮ ਬੰਦਾ ਸੁੱਤਾ ਪਿਆ ਹੋਵੇ ਨਾ, ਤੇ ਉਹਦਾ ਮੁਲਾਜ਼ਮ ਵੀ ਕਹਿੰਦਾ ਸੁੱਤੇ ਪਏ ਨੂੰ ਵੀ ਪਤਾ ਵੀ ਨਾ ਲੱਗੇ ਤੇ ਫਰਸਟ੍ਰੇਸ਼ਨ ਕੱਢ ਗਏ। ਇਦਾਂ ਹੀ ਉਹ ਗਿੱਧੇ 'ਚ ਉਹਨੂੰ ਮੌਕਾ ਮਿਲਦਾ ਸੀ ਵੀ ਅੱਜ ਤੂੰ ਕਹਿ ਲੈ ਵੀ ਸੱਸ ਮੇਰੀ ਦੇ ਐਡਾ ਜੂੜਾ ਜੂੜਾ ਕਰਦੀ ਕਿੱਲੋ ਦਾ ਨਹੀਂ, ਵੇਖ ਤਮਾਸ਼ਾ ਬਿੱਲੋ ਦਾ। ਫਰਸਟ੍ਰੇਸ਼ਨ ਕੱਢਣ ਦਾ ਮੌਕਾ ਹੈ, ਨਾਮ ਨੇ ਜੂੜਾ ਕਰਨ।
ਪਰ ਇਸ ਰਿਸ਼ਤੇ ਨੂੰ ਜਿੰਨਾ ਨੈਗੇਟਿਵਲੀ ਪੋਰਟਰੇ ਕੀਤਾ ਗਿਆ ਭਾਜੀ ਸਮਾਜ ਦੇ ਵਿੱਚ, ਆਮ ਹੀ ਚਰਚਾ ਹੈ, ਜਦੋਂ ਰਿਸ਼ਤਾ ਕਰਨ ਵੀ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਸੱਸ ਦੀ ਸਭ ਤੋਂ ਪਹਿਲਾਂ ਚਰਚਾ ਹੁੰਦੀ ਹੈ ਵੀ ਕੁੜੀ ਵਾਲੇ ਉਹ ਮੁੰਡਾ ਤਾਂ ਦੇਖਿਆ ਨਾ, ਉਹਦੀ ਮਾਂ ਇਹੋ ਜਿਹੀ ਹੈ, ਚਰਚਾ ਹੁੰਦੀ ਹੈ।
ਹੂੰ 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 ਹੂੰ
ਮੈਂ ਤੁਹਾਡੇ ਤੋਂ ਵੀ ਜਾਣੂੰਗਾ ਵੀ ਤੁਹਾਡੇ ਨਾਲ ਕੀ ਬਣੀ ਹੈ, ਮੋਹਿਤ ਹੋਣੇ ਬੈਠੇ ਆ ਸਾਹਮਣੇ। ਪਰ ਭਾਜੀ ਇਹ ਇੰਨੀ ਨੈਗੇਟਿਵਿਟੀ ਕਿਉਂ ਸਮਾਜ ਦੇ ਵਿੱਚ ਵਿਚਰੀ?
ਸਰ, ਨੈਗੇਟਿਵਿਟੀ ਨਹੀਂ, ਕਿਉਂਕਿ ਜਦੋਂ ਗਿੱਧਿਆਂ 'ਚ ਮੌਕਿਆਂ ਤੇ ਜਦੋਂ ਇਹ ਚੀਜ਼ਾਂ ਫਨ ਲਈ ਕੀਤੀਆਂ ਜਾਂਦੀਆਂ ਸੀ ਨਾ, ਉਦੋਂ ਫਨ ਹੀ ਇਹਨਾਂ ਚੀਜ਼ਾਂ ਵਿੱਚ ਹੈ।
ਨਹੀਂ, ਰਿਸ਼ਤੇ ਦੀ ਗੱਲ ਕਰ ਰਹੇ ਹਾਂ, ਆਮ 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 ਵਿਚਰਦੇ ਆ ਜਦੋਂ ਤੇ ਆਮ।
ਆਰਗੂਮੈਂਟ ਨਹੀਂ, ਜੇ ਵਿਚਰਦੇ ਆ ਫਿਰ ਦੋਵੇਂ ਪਾਸਿਓਂ ਗਲਤੀਆਂ ਨੇ, ਜੇ ਅੱਜ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅੱਜ ਤਾਂ ਨੂੰਹਾਂ ਵੀ ਸਰੇਆਮ ਵਿਆਹ ਤੋਂ ਪਹਿਲਾਂ ਘਰ ਕਹਿ ਦਿੰਦੀਆਂ ਨੇ ਵੀ ਸੱਸ ਹੋਵੇ ਤੇ ਚੰਗੀ ਹੋਵੇ, ਨਹੀਂ ਤਾਂ ਕੰਧ ਤੇ ਫੋਟੋ ਟੰਗੀ ਹੋਵੇ, ਹਨਾ।
ਨਹੀਂ।
ਅੱਜ ਕੱਲ੍ਹ ਤੇ ਵਿਚੋਲੇ ਕਹਿਣ ਲੱਗ ਪਏ, ਭਾਜੀ ਇਸ ਮੁੰਡੇ ਦੀ ਮਾਂ ਹੈ ਨਹੀਂ, ਭੈਣ ਵਿਆਹੀ ਹੋਈ ਹੈ।
ਹਾਂ ਬਿਲਕੁਲ,
ਅਗਲੇ ਕਹਿੰਦਾ ਅੱਛਾ ਲਿਆਓ ਫਿਰ ਕਰਾਓ ਗੱਲ।
ਇਹ ਪੋਜ਼ਿਟਿਵਿਟੀ ਹੋ ਗਈ,
ਇਹ ਪੋਜ਼ਿਟਿਵਿਟੀ ਹੋ ਗਈ ਹੈ।
<laughs> ਬਿਲਕੁਲ।
ਸੋ ਇਹ ਤਾਂ ਹੁਣ ਬਦਲਦੇ ਰੰਗ ਨੇ ਸਮਾਜ ਦੇ, ਇਹਦੀ ਗੱਲ ਤੁਸੀਂ ਛੱਡ ਦਿਓ, ਇਹ ਤਾਂ ਹੋਰ ਅਜੇ ਨਿੱਘਰਨਗੇ। ਪਰ ਮੈਂ ਗੱਲ ਕਰ ਰਿਹਾ ਵੀ ਉਦੋਂ ਇੱਕ ਮੌਕਾ ਹੁੰਦਾ ਸੀ, ਇੱਕ ਤਾਂ ਪ੍ਰੈਕਟੀਕਲੀ ਡਾਂਟ ਲੈਂਦੀ ਸੀ, ਇੱਕ ਗਿੱਧੇ 'ਚ ਡਾਂਟ ਲੈਂਦੀ ਸੀ, ਬਸ ਇਹ।
ਇਹ ਖੂਬਸੂਰਤੀ ਸੀ ਇਸ ਗੱਲ ਦੀ।
ਹਾਂ ਹਾਂ,
ਤੁਹਾਨੂੰ ਕੀ ਲੱਗਦਾ ਤਨਵੀ ਕਿ ਇਸ ਰਿਸ਼ਤੇ ਨੂੰ ਜਿਸ ਤਰੀਕੇ ਨਾਲ ਪੋਰਟਰੇ ਕੀਤਾ ਗਿਆ, ਜਿਵੇਂ ਭਾਜੀ ਦੱਸ ਰਹੇ ਸੀਗੇ, ਕੀ ਪਿਆਰ ਮੁਹੱਬਤ ਵੀ ਹੁੰਦਾ?
ਹੂੰ ਹੂੰ
ਕੀ ਇਹੋ ਜਿਹੀਆਂ ਐਗਜ਼ਾਮਪਲਸ ਵੀ ਨੇ ਜਿੱਥੇ ਸੱਸਾਂ ਆਪਦੀ ਧੀ ਨਾਲੋਂ ਵੱਧ ਨੂੰਹ ਨੂੰ ਪਿਆਰ ਕਰਦੀਆਂ ਹੋਣ?
ਜੀ ਬਿਲਕੁਲ, ਆਫ ਕੋਰਸ। ਜੇ ਆਪਾਂ ਅੱਜ ਦੇ ਸਿਨੈਰੀਓ ਦੀ ਗੱਲ ਕਰੀਏ ਤਾਂ ਟਾਈਮ ਕਾਫੀ ਚੇਂਜ ਹੋ ਚੁੱਕਿਆ ਹੈ। ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀ, ਮੇਬੀ ਸ਼ਾਇਦ ਮੈਨੂੰ ਮੇਰਾ ਜੋ ਪਰਸਨਲ ਵਿਊ ਹੈ, ਕਿਤੇ ਨਾ ਕਿਤੇ ਐਜੂਕੇਸ਼ਨ ਵੀ ਇੱਕ ਵੱਡਾ ਜਿਹੜਾ ਰੀਜ਼ਨ ਸੀਗਾ।
ਫਰਕ ਪਿਆ ਇਸ ਗੱਲ ਨਾਲ
ਜੀ ਬਿਲਕੁਲ, ਐਗਜ਼ੈਕਟਲੀ। ਅੱਜ ਦੀਆਂ ਨੂੰਹਾਂ ਵੀ ਐਜੂਕੇਟਿਡ ਨੇ ਤੇ ਸੱਸਾਂ ਵੀ ਐਜੂਕੇਟਿਡ ਨੇ।
ਕਿ ਨੂੰਹਾਂ ਸੱਸ ਨੂੰ ਮਾਂ ਤਰ੍ਹਾਂ ਦੇਖਦੀਆਂ ਵਾ? ਇੱਕ ਤਾਂ ਕਹਿਣ ਵਾਲੀ ਗੱਲ ਵੀ ਇਹ ਮੇਰੀ ਮਾਵਾਂ ਵਰਗੀ ਹੈ, ਕੀ ਵਾਕਿਆ ਹੀ ਮਾਂ ਬਣ ਜਾਂਦੀ ਹੈ?
ਜੀ ਜੀ ਬਿਲਕੁਲ ਬਣਦੀ ਹੈ, ਕਿਉਂਕਿ ਦੇਖੋ ਪਹਿਲੇ ਵਾਲਾ ਜਿਹੜਾ ਟਾਈਮ ਸੀ, ਨੂੰਹ ਤੋਂ ਵੀ ਐਕਸਪੈਕਟੇਸ਼ਨਸ ਬਹੁਤ ਰੱਖੀਆਂ ਜਾਂਦੀਆਂ ਸੀਗੀਆਂ ਕਿ ਇੱਕ ਟਿਪੀਕਲ ਜਿਹੜੀ ਸਾਨੂੰ ਨੂੰਹ ਚਾਹੀਦੀ ਹੈ, ਕਿ ਸਾਨੂੰ ਇਹੋ ਜਿਹੀ ਨੂੰਹ ਚਾਹੀਦੀ ਜਿਹੜਾ ਘਰ ਦਾ ਕੰਮ ਕਰੇ, ਤੇ ਮਤਲਬ ਕੱਲੀ ਕੱਲੀ ਐਕਸਪੈਕਟੇਸ਼ਨਸ ਨਾ ਜੋ ਇੱਕ ਸਟੀਰੀਓਟਾਈਪਸ ਵਿੱਚ ਬੰਨਿਆ ਹੋਇਆ ਸੀਗਾ।
ਹੂੰ ਹੂੰ
ਬਟ ਅੱਜ ਦੇ ਸਿਨੈਰੀਓ ਵਿੱਚ ਮੈਨੂੰ ਲੱਗਦਾ ਕਾਫੀ ਚੀਜ਼ਾਂ ਚੇਂਜ ਵੀ ਹੋ ਚੁੱਕੀਆਂ। ਮੇਬੀ ਸ਼ਾਇਦ ਉਹ ਸਭ ਤੋਂ ਵੱਡਾ ਰੀਜ਼ਨ ਇੱਕ ਐਜੂਕੇਸ਼ਨ ਵੀ ਹੈ, ਤੇ ਜਿਵੇਂ ਜਿਵੇਂ ਸੋਸ਼ਲ ਮੀਡੀਆ ਦੇ ਕਰਕੇ ਵੀ ਸਮਾਜ ਕਾਫੀ ਹੁਣ ਅਵੇਅਰ ਵੀ ਹੋ ਰਿਹਾ ਹੈ।
ਹੂੰ ਹੁਣ ਤਾਂ ਸੱਸਾਂ ਆਪ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਲੱਗ ਗਈਆਂ ਮੈਨੂੰ ਲੱਗਦਾ।
ਸੋ ਜਿਹੜਾ ਇਹ ਨੂੰਹ ਸੱਸ ਦਾ ਜਿਹੜਾ ਇੱਕ ਰਿਸ਼ਤਾ, ਆਪ ਦੋਨੋਂ ਇਕੱਠੇ ਰੀਲਾਂ ਬਣਾਉਂਦੀਆਂ ਨੇ।
ਨੂੰਹ ਨੇ ਕੈਮਰਾ ਫੜਿਆ ਹੁੰਦਾ, ਕਹਿੰਦੀ ਇਹ ਬਣਾਈ
ਹਾਂਜੀ,
ਬਿਲਕੁਲ।
ਮੇਰੀ ਰੀਲ।
ਪਹਿਲੇ ਕੀ ਹੁੰਦਾ ਸੀਗਾ, ਅਗਰ ਨੂੰਹ ਨੇ ਕਿਤੇ ਬਾਹਰ ਜਾਣਾ ਹਸਬੈਂਡ ਨਾਲ ਤੇ ਉਹਨੂੰ ਡਰ ਲੱਗ ਜਾਂਦਾ ਸੀਗਾ ਕਿ ਪਤਾ ਨਹੀਂ ਕੀ ਕਹੂਗੀ ਸੱਸ, ਪਰਮਿਸ਼ਨ ਦਊਗੀ ਜਾਂ ਨਹੀਂ। ਬਟ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਤਾਂ ਇਕੱਠੀਆਂ ਹੀ ਗੇੜੀ ਮਾਰਨ ਵੀ ਤੁਰ ਜਾਂਦੀਆਂ ਨੇ ਤੇ ਸ਼ਾਪਿੰਗ ਕਰਨ ਵੀ ਜਾਂਦੀਆਂ ਨੇ, ਇਕੱਠੀਆਂ ਰੀਲਾਂ ਵੀ ਬਣਾਉਂਦੀਆਂ ਨੇ, ਤੇ ਉਹ ਕਿਤੇ ਨਾ ਕਿਤੇ ਗੈਪ ਮੈਨੂੰ ਲੱਗਦਾ ਹੁਣ ਹੋ ਰਿਹਾ ਹੈ।
ਮੈਨੂੰ ਲੱਗਦਾ ਬਿਊਟੀ ਪਾਰਲਰ ਕਰਕੇ ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਨੂੰਹ ਕਿਹੜੀ ਹੈ ਸੱਸ ਕਿਹੜੀ ਹੈ।
ਹਾਂ ਬਿਲਕੁਲ, ਮੈਂ ਤਾਂ ਖੁਦ ਹੈਰਾਨ ਹੋ ਜਾਂਦੀ ਹਾਂ ਕਈ ਵਾਰ ਨਾ।
ਹਾਂਜੀ ਹਾਂਜੀ
ਅੱਜ ਕੱਲ੍ਹ ਉਹ ਮੇਕਅਪ ਆਰਟਿਸਟ ਦੀ ਬਹੁਤ ਰੀਲਾਂ ਚੱਲਦੀਆਂ ਨੇ ਨਾ, ਤੇ ਸੱਸਾਂ ਜਿਹੜੀ ਮੁੰਡੇ ਦੀ ਮਾਂ ਹੁੰਦੀ ਹੈ, ਉਹ ਕਹਿੰਦੇ ਕਿ this is groom's mother, so I get shocked ਕਿ ਵਾਓ ਯਾਰ, ਲਾਈਕ ਇੰਨਾ ਟਾਈਮ ਚੇਂਜ ਹੋ ਗਿਆ, ਪਤਾ ਹੀ ਨਹੀਂ ਲੱਗਦਾ ਕਿ ਕੁੜੀ ਹੈ, ਭੈਣ ਹੈ ਜਾਂ ਮਾਂ ਹੈ।
ਹਾਂ,
ਤਾਂ
ਤੁਹਾਡੇ ਵਾਲੀ ਗੱਲ, ਮੈਂ ਇੱਕ ਥੋੜੇ ਦਿਨ ਪਹਿਲਾਂ ਰਾਜਸਥਾਨ ਦੀ ਵੀਡੀਓ ਦੇਖ ਰਿਹਾ ਸੀ, ਉਹ ਕੁੜੀ ਮੂਹਰੇ ਨੱਚਦੀ ਪਈ ਸੀ ਘੋੜੀ ਦੇ, ਬਾਅਦ ਥੱਲੇ ਕੈਪਸ਼ਨ 'ਚ ਪੜਿਆ ਮੈਂ ਉਹ ਵੀ ਉਹ ਮਾਂ ਸੀਗੀ ਉਹ, ਤੇ ਹੁਣ ਉਹਦਾ ਨੂੰਹ ਨਾਲ ਰਿਸ਼ਤਾ ਕਿਹੋ ਜਿਹਾ ਹੋਊਗਾ।
ਹੂੰ ਹੂੰ ਜੀ, ਕਿ ਉਹ ਮਾਂ ਸੀਗੀ ਮੁੰਡੇ ਦੀ। ਜੀ ਜੀ ਬਿਲਕੁਲ।
ਹਾਂ ਹਾਂ ਹਾਂ।
ਪਰ ਭਾਜੀ, ਇਹ ਜਿਹੜੀਆਂ ਲੜਾਈਆਂ ਦਾ ਆਪਾਂ ਜ਼ਿਕਰ ਕਰਦੇ ਹਾਂ, ਨੋਕ ਝੋਕ, ਇਹ ਮੈਨੂੰ ਲੱਗਦਾ ਜ਼ਿੰਦਗੀ ਨੂੰ ਸਪਾਈਸ ਅਪ ਕਰਦੀ ਹੈ, ਇਹ ਚੀਜ਼ ਜ਼ਰੂਰੀ ਹੈ।
ਇਸੇ ਕਰਕੇ ਦੇਖੋ, ਅਸਲ 'ਚ ਨੋਕ ਝੋਕ ਕਿਹੜੀ ਗੱਲ ਤੋਂ ਹੁੰਦੀ ਸੀ ਉਦੋਂ ਸਮਿਆਂ ਦੀ ਵੀ ਗੱਲ ਆਪਾਂ ਕਰੀਏ, ਇੱਕ ਤਾਂ ਮਾਂ ਨੂੰ, ਘਰ ਦੀ ਔਰਤ ਨੂੰ ਫਿਕਰ ਹੁੰਦਾ ਸੀ ਘਰ ਦੀ ਪਰਦੇਦਾਰੀ ਦਾ।
ਹੂੰ
ਉਹ ਵੈਸੇ ਹੀ ਥੋੜੀ ਦੱਬ ਕੇ ਰੱਖਣਾ ਚਾਹੁੰਦੀ ਸੀ ਨੂੰਹ ਨੂੰ ਕਿ ਇਹਦਾ ਬਾਹਰ ਆਉਣਾ ਜਾਣਾ ਘੱਟ ਹੋਵੇ, ਬਾਹਰ ਨਾ ਲੋਕਾਂ 'ਚ ਜਾ ਕੇ ਬੈਠੇ, ਇਹ ਬਾਹਰ ਬੈਠੇਗੀ ਕੋਈ ਘਰ ਦੇ ਭੇਤ ਬਾਹਰ ਜਾਂਦੇ ਨੇ, ਭੋਲੀ ਹੈ ਜਾਂ ਇਹਨੂੰ ਕੋਈ ਪ੍ਰੋਬਲਮ ਨਾ ਆਵੇ ਕਿਉਂਕਿ ਸਮਾਜ ਦੀ ਨਜ਼ਰ ਚੰਗੀ ਨਹੀਂ।
ਹੂੰ ਹੂੰ
ਇਸ ਕਰਕੇ ਇੱਕ ਘਰ ਦਾ ਮਾਹੌਲ ਹੀ ਬਣਾ ਲਿਆ ਜਾਂਦਾ ਸੀ ਕਿ ਆਹ ਲਿਮਿਟਸ ਨੇ ਆਪਣੇ ਘਰ ਦੀਆਂ। ਉਹ ਜਦੋਂ ਲਿਮਿਟਸ ਚੋਂ ਪੈਰ ਬਾਹਰ ਪਾਉਣ ਨੂੰ ਜੀ ਕਰਦਾ, ਸੱਸ ਕਿਉਂਕਿ 24 ਘੰਟੇ ਘਰ ਆ, ਬੰਦੇ ਕੰਮਾਂ ਤੇ ਨੇ, ਸੋ ਸੁਪਰਵਿਜ਼ਨ ਕਿਹਦੀ ਹੈ? ਸੱਸ ਦੀ। ਫਿਰ ਸੱਸ ਹੀ ਬੁਰੀ ਲੱਗੇਗੀ।
ਬਿਲਕੁਲ,
ਅੱਛਾ, ਸੱਸ ਵੀ ਇੱਕ ਔਰਤ ਹੈ, ਉਹਨੂੰ ਲੱਗ ਰਿਹਾ ਵੀ ਅੱਗੇ ਤੱਕ ਤਾਂ ਆਵਾਜ਼ ਪੈਂਦੀ ਸੀ, ਬੀਬੀ ਇੱਕ ਪਰੌਂਠਾ ਹੋਰ ਫੜਾਈ, ਇਹ ਕੀ ਹੋ ਗਿਆ, ਆਵਾਜ਼ ਹੀ ਬਦਲ ਗਈ, ਹਰਜੀਤ ਪਰੌਂਠਾ ਦਈ ਇੱਕ। ਉਹ ਕਹਿੰਦੀ ਇਹ ਤਾਂ ਕੱਲ ਆਈ ਹੈ, ਪਰੌਂਠੇ ਤਾਂ ਮੇਰੇ ਤੋਂ ਮੰਗਦਾ ਹੁੰਦਾ ਸੀ, ਅੱਜ ਇਹ ਦਊਗੀ ਪਰੌਂਠੇ ਇਹਨੂੰ। ਉਦੋਂ ਵੀ ਇੱਕ ਹੌਲ ਪੈਂਦਾ,
ਜੀ ਜੀ, ਐਕਚੁਅਲੀ
ਇਨਸਿਕਿਉਰਿਟੀ ਆ ਜਾਂਦੀ ਹੈ।
ਮਾਂ ਨੂੰ ਹੌਲ ਪੈਂਦਾ,
ਈਗੋ ਕਲੈਸ਼ਸ ਹੋ ਜਾਂਦੇ
ਹਾਂ,
ਇਨਸਿਕਿਉਰਿਟੀ ਨਹੀਂ, ਹੌਲ ਪੈਂਦਾ।
ਨੇ ਇੱਥੇ। ਯਾ ਰਾਈਟ।
ਉਹਨੂੰ ਲੱਗਦਾ ਕਿ ਅੱਜ ਪਹਿਲੀ ਇੱਟ ਨਿਕਲ ਗਈ ਮੇਰੇ ਥੱਲਿਓਂ, ਮੇਰੇ ਹੱਥੋਂ ਸਰਦਾਰੀ ਜਾ ਰਹੀ ਹੈ, ਹਨਾ?
ਵੀ ਮੇਰੇ ਕੋਲੋਂ ਗਿਆ ਇਹ।
ਕਿਉਂਕਿ ਧੀ ਜਿਹੜੀ ਹੈ ਉਹ ਆਪਣੇ ਘਰ ਕਹਿ ਹੁੰਦੀ ਹੈ ਵੀ ਆਹ ਲੈ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ।
ਹੂੰ
ਹੂੰ
ਉਹ ਵੀ ਉਮੀਦ ਕਰਦੀ ਵੀ ਅਗਲੇ ਘਰ ਦੀਆਂ ਕੁੰਜੀਆਂ ਹੁਣ ਮੈਨੂੰ ਫੜਾਈਆਂ ਜਾਣਗੀਆਂ, ਲੈ ਪੁੱਤ ਤੇਰੀ ਜ਼ਿੰਮੇਵਾਰੀ ਹੈ ਹੁਣ।
ਬਿਲਕੁਲ
ਤੇ ਸੱਸ ਤਾਂ ਹੋਰ ਗੋਲ ਗਲੁੰਡੀ ਪਾ ਕੇ ਇੱਥੇ ਟੰਗ ਲੈਂਦੀ ਵੀ ਵੇਖ ਵੀ ਨਾ ਲਵੇ ਚਾਬੀ ਕਿੱਥੇ ਹੈ। ਉਹ ਸੱਸ ਨੂੰਹ ਕੱਲੀਆਂ ਘਰ ਨੇ, ਬੰਦੇ ਕੰਮਾਂ ਤੇ ਚਲੇ ਗਏ, ਉੱਥੇ ਵੀ ਇੱਕ ਕਲੈਸ਼ ਆਉਂਦਾ, ਸਰਦਾਰੀ ਖੁੱਸ ਰਹੀ ਹੈ, ਇੱਧਰ ਸਰਦਾਰੀ ਮਿਲ ਨਹੀਂ ਰਹੀ।
ਜੀ।
ਪਰ ਇਹ ਵੀ ਚਰਚਾ ਹੈ ਨਾ ਵੀ ਆਪਦੀ ਧੀ ਨਾਲ ਤਾਂ ਉਹਦਾ ਪਿਆਰ ਉਵੇਂ ਬਰਕਰਾਰ ਰਹਿੰਦਾ ਹੈ, ਉਹ ਉਹਨੂੰ ਮੱਤਾਂ ਵੀ ਦਿੰਦੀ ਹੈ।
ਹੂੰ ਹੂੰ
ਹੁਣ ਤਾਂ ਫੋਨ ਇੰਨਾ ਕਹਿੰਦੇ ਗੜਾ ਇਸ ਨੇ ਪਾਇਆ ਵੀ ਸਵੇਰੇ 7 ਵਜੇ ਉੱਠਦੇ ਸਾਰ ਪਹਿਲਾਂ ਮਾਂ ਦਾ ਫੋਨ ਵੱਜਿਆ ਹੁੰਦਾ ਤੇ ਉਹ ਬੰਦਾ ਕਹਿੰਦਾ ਯਾਰ ਬੰਦ ਕਰ ਇਹਨੂੰ, ਪਹਿਲਾਂ ਘਰ ਦੀ ਕੋਈ ਗੱਲ ਕਰ ਲਈਏ।
ਹੂੰ ਬਿਲਕੁਲ
ਇਹ ਪ੍ਰੋਬਲਮਸ ਐਡ ਕਰ ਰਹੀ ਹੈ ਇਹ ਚੀਜ਼, ਤੁਹਾਨੂੰ ਲੱਗਦਾ?
ਬਿਲਕੁਲ ਕਰਦੀ ਹੈ, ਕਿਉਂਕਿ ਹੁਣ ਤਾਂ ਕੱਲੀ ਕੱਲੀ ਚੀਜ਼ ਅਪਡੇਟ ਫੋਨ ਤੇ ਹੀ, WhatsApp ਤੇ ਨਾਲ ਹੀ ਮਿੰਟ ਲੱਗਦਾ, ਸਟ੍ਰੀਕ ਭੇਜੋ।
ਹੌਲੀ ਹੌਲੀ ਗੱਲਾਂ ਨਿਕਲ, ਤੁਸੀਂ ਬਾਹਲਾ ਪੋਜ਼ਿਟਿਵ ਕਰਤਾ ਭਾਜੀ ਰਿਸ਼ਤੇ ਨੂੰ, ਇਹ ਨਿਕਲਣਗੀਆਂ ਗੱਲਾਂ ਹੌਲੀ ਹੌਲੀ, ਤੁਸੀਂ ਦੇਖੋ।
ਨਹੀਂ ਨਹੀਂ ਨਹੀਂ, ਮੈਂ ਇਹ ਵੀ ਦੱਸਦਾ ਤੁਹਾਨੂੰ ਹੁਣੇ, ਇਹ ਸਾਡੀ ਪਿਛਲੀ ਫਿਲਮ 'ਚ ਸੀਨ ਸੀਗਾ ਜੋ ਤੁਸੀਂ ਪੁੱਛ ਰਹੇ ਹੋ।
ਜੀ
ਹਾਂ
ਅਸੀਂ ਸੀਨ ਪਾਇਆ ਸੀ ਇਹ ਵਾਲਾ, ਇੱਕ ਜਾਣ ਕੇ ਪਾਇਆ ਸੀ।
ਐਗਜ਼ੈਕਟਲੀ। ਹੂੰ ਜੀ।
ਕਹਿੰਦਾ ਯਾਰ ਇਹਨਾਂ ਮੋਬਾਈਲਾਂ ਨੇ ਬਹੁਤ ਬੇੜਾ ਗਰਕ ਕਰਤਾ। ਮੇਰਾ ਤੇ ਕਰਮਜੀਤ ਦਾ ਸੀਨ ਸੀ।
ਹੂੰ ਹੂੰ
ਕਹਿੰਦਾ ਅੱਗੇ, ਕਹਿੰਦਾ ਕੁੜੀ ਨੂੰ ਕੋਈ ਦਿੱਕਤ ਹੁੰਦੀ ਸੀ ਨਾ, ਉਹ ਆਪਣੇ ਘਰ ਚਿੱਠੀ ਲਿਖਦੀ ਸੀ, ਚਿੱਠੀ ਲਿਖਦੀ ਨੂੰ ਟਾਈਮ ਲੱਗਦਾ ਸੀ, ਫਿਰ ਡਾਕੇ ਪਾਉਣ ਜਾਣਾ, ਫਿਰ ਉਹ ਘਰ ਪਹੁੰਚਣੀ, ਫਿਰ ਉੱਥੋਂ ਜਵਾਬ ਆਉਣਾ, ਉਦੋਂ ਤੱਕ ਤੇ ਮਸਲਾ ਹੀ ਹੱਲ ਹੋ ਗਿਆ ਹੁੰਦਾ ਸੀ।
ਬਿਲਕੁਲ।
ਨਾਰਾਜ਼ਗੀ ਤਾਂ ਮਿੰਟ ਦੀ ਹੁੰਦੀ ਹੈ।
ਹਾਂ,
ਤੇ ਇੱਥੇ ਤੇ ਬੰਦਾ ਨੇ ਗੱਡੀ ਬਾਹਰ ਕੱਢੀ, ਉਹਨੇ ਗੇਟ ਤੋਂ ਬਾਹਰ ਕੱਢੀ, ਅੱਗ ਲੱਗੀ, ਇਕੱਲਾ ਹੀ ਚਲਾ ਗਿਆ। ਦੇਖ ਲਓ ਮੰਮੀ ਫਿਰ ਇੱਧਰ। ਉਹ ਕਹਿੰਦੀ ਕੋਈ ਨਹੀਂ, ਮੈਂ ਤੇਰਾ ਭਰਾ ਭੇਜ ਰਹੀ ਹਾਂ, ਗੱਡੀ ਤੂੰ ਬਹਿ ਕੇ ਆ ਜਾ, ਬੈਗ ਰੱਖ ਤੂੰ ਗੱਡੀ 'ਚ, ਇਹਨੂੰ ਮੈਂ ਦੇਖਾਂਗੀ। 7 ਮਿੰਟਾਂ ਵਿੱਚ ਸੈਪਰੇਸ਼ਨ ਤੱਕ ਗੱਲ ਆ ਜਾਂਦੀ, ਠੰਡੇ ਹੋਣ ਦਾ ਟਾਈਮ ਹੀ ਨਹੀਂ ਮਿਲਦਾ। ਸੋ ਅਸੀਂ ਤਾਂ ਇਹ ਦੱਸਿਆ ਸੀ ਕਿ ਮਸਲਾ ਹੈ।
ਇਹ ਜੋ ਤੁਸੀਂ ਕਹਿ ਰਹੇ ਹੋ ਨਾ, ਔਨ ਅ ਸੀਰੀਅਸ ਨੋਟ, ਇਹ ਸਭ ਤੋਂ ਵੱਧ ਇਹ ਗੱਲ ਲੋਕਾਂ ਨੇ ਘਰਾਂ ਘਰਾਂ 'ਚ ਤੁਹਾਡੀ ਭੇਜਣੀ ਹੈ ਵੀਡੀਓ।
ਬਿਲਕੁਲ
ਅੱਜ ਜੇ ਸਭ ਤੋਂ ਵੱਧ ਇਸ਼ੂਜ਼ ਘਰਾਂ 'ਚ ਹੋ ਰਹੇ ਆ ਭਾਜੀ, ਔਰ ਮੈਂ ਤੁਹਾਡੇ ਦੋਨਾਂ ਤੋਂ ਬੜਾ ਸੀਰੀਅਸ ਕੋਟ ਚਾਹਨਾ ਇਸ ਗੱਲ ਦੇ ਉੱਤੇ। ਉਹਦੀ ਵਜ੍ਹਾ ਇਹ ਹੈ ਕਿ ਭਾਜੀ ਇੰਨੀ ਕੁਇਕਲੀ, ਜਿਵੇਂ ਤੁਸੀਂ ਕਿਹਾ ਕਿ ਮੈਂ ਤਾਂ ਆਪਦੇ ਅਰਾਊਂਡ ਰੋਜ਼ ਕਿਉਂਕਿ ਵਿਚਰਦਾ ਲੋਕਾਂ 'ਚ ਦੇਖ ਰਿਹਾ ਕਿ ਫੋਨ ਵੱਜ ਜਾਂਦਾ, ਮਾਂ ਇਹ ਬਰਦਾਸ਼ਤ ਹੀ ਨਹੀਂ ਕਰ ਰਹੀ ਕਿ ਮੇਰੀ ਧੀ ਨਾਲ ਮਾੜੀ ਮੋਟੀ ਕੋਈ ਪਰਿਵਾਰ ਚ 19 21 ਹੋ ਗਈ, ਔਰ ਉਹ ਮਿੰਟ 'ਚ ਸਪਰੇਸ਼ਨ ਤੱਕ ਗੱਲ ਪਹੁੰਚ ਰਹੀ ਹੈ।
ਜੀ। ਜੀ
ਤੁਹਾਨੂੰ ਲੱਗਦਾ ਕਿ ਮਾਵਾਂ ਨੂੰ ਥੋੜਾ ਜਿਹਾ ਆਪਦੀਆਂ ਧੀਆਂ ਪ੍ਰਤੀ ਸੰਕੋਚ ਕੇ ਚੱਲਣਾ ਚਾਹੀਦਾ ਹੈ ਕਿ ਉਹ ਆਪਦੇ ਘਰ 'ਚ ਗਈ ਹੈ, ਉਹਦੇ ਉੱਥੋਂ ਦੇ ਮਾਹੌਲ 'ਚ ਰਹੇ ਹੋ?
ਸਰ,
ਇੱਕ ਇੱਕ ਕਰਕੇ ਤੁਹਾਡੇ ਤੋਂ ਵੀ ਜਾਣਨਾ ਚਾਹੁੰਦਾ।
ਜੀ
ਜਦੋਂ ਭਾਜੀ ਇੱਕ ਪਰਿੰਦੇ ਨੇ ਆਪਣੇ ਬੋਟ ਨੂੰ ਉੱਡਣਾ ਸਿਖਾਤਾ, ਉਸ ਤੋਂ ਬਾਅਦ ਕਦੀ ਦੇਖਿਆ ਚਿੜੀ ਮਗਰ ਗਈ ਹੋਵੇ ਬੋਟ ਦੇ? ਪੰਛੀ ਪਰਿੰਦੇ ਨੂੰ ਵੀ ਪਤਾ ਕਿ ਅਸੀਂ ਇਹਨੂੰ ਉੱਡਣਾ ਸਿਖਾਤਾ, ਇਹਨੂੰ ਹੁਣ ਆਪਣੇ ਜੀਵਨ ਨਾਲ ਆਪ ਸੰਘਰਸ਼ ਕਰਨ ਦਿਓ, ਇਹਨੂੰ ਸਿੱਖਣ ਦਿਓ, ਕਿਤੇ ਐਡਵਾਈਸ ਦੀ ਲੋੜ ਪਵੇ ਤੇ ਲੈ ਲਓ। ਮਾਂ ਹਮੇਸ਼ਾ ਬੱਚੀ ਦਾ ਫੋਨ ਸੁਣੇ, ਐਡਵਾਈਸ ਜੇ ਕਿਤੇ ਚਾਹੀਦੀ ਹੋਵੇ ਤਾਂ। ਸ਼ਿਕਾਇਤਾਂ ਜਿੰਨੀਆਂ ਸੁਣਦੀ ਜਾਏਗੀ, ਇਹ ਜਿਹੜਾ ਮਤਲਬ ਮੈਨੂੰ ਲੱਗਦਾ 1800 ਦਾ ਵੀ ਫੋਨ ਆ ਜਾਂਦਾ ਹੋਣਾ, 1800 ਤੋਂ ਲੈ ਕੇ ਤੇ ਭਾਵੇਂ ਇਹਨੂੰ 18 ਲੱਖ ਦਾ ਲੈ ਲਓ, ਹਨਾ, ਹੀਰਿਆਂ ਵਾਲਾ।
ਬਿਲਕੁਲ ਜੀ, ਬਿਲਕੁਲ।
ਸੋ ਇਹਦੀ ਔਕਾਤ ਇੱਕੋ ਹੀ ਹੈ ਕਿ ਤੁਹਾਡਾ ਬੇੜਾ ਗਰਕ ਕਰ ਸਕਦਾ। ਜਿਹੜੀ ਅੱਗੇ ਪੰਚਾਇਤ ਬੰਦਿਆਂ 'ਚ ਲੱਗਦੀ ਹੁੰਦੀ ਸੀ ਨਾ, ਹੁਣ ਫੋਨਾਂ ਤੇ ਲੱਗਣ ਲੱਗ ਗਈ। ਕੌਣ? ਚੱਲ ਤੂੰ ਲੈ ਇਹਨੂੰ, ਬਿੱਲੋ ਨੂੰ ਲੈ ਨਾਲ, ਕੌਣ ਕਾਲ ਤੇ ਲੈ ਕਿ ਇਹਨੂੰ ਰਜੀਵ ਨੂੰ ਵੀ ਲੈ ਨਾਲ ਚੱਲ। ਹੁਣ 8 ਬੰਦੇ ਕੌਣ ਕੋਲ ਤੇ ਆ ਕੇ ਪੰਚਾਇਤ ਲਾ ਕੇ ਬਹਿ ਗਏ, ਕੌਣ ਕਿਹਦੀ ਸੁਣ ਰਿਹਾ ਕਿਸੇ ਨੂੰ ਪਤਾ ਹੀ ਨਹੀਂ।
ਜੀ,
ਉਹੀ ਅਦਾਲਤ ਹੋ ਗਈ, ਉੱਥੇ ਹੀ ਦੋ ਵਕੀਲ ਨੇ, ਉੱਥੇ ਹੀ ਝਗੜਾ ਹੋਇਆ, ਉੱਥੇ ਹੀ ਫੈਸਲਾ ਹੋ ਗਿਆ, ਤੂੰ ਆਪਣਾ ਬੈਗ ਚੁੱਕ ਤੇ ਆ ਜਾ।
ਉਹ ਸਾਰੀ ਇਨਫੋਰਮੇਸ਼ਨ ਵੀ ਤਾਂ ਜਾ ਰਹੀ ਹੈ ਨਾ 2-2 ਮਿੰਟ ਬਾਅਦ। ਅੱਛਾ, ਨਨਾਣਾ ਦਾ ਵੀ ਚੱਕਰ ਹੈ ਇਹਦੇ 'ਚ ਵੀ, ਉਹ ਇਸ਼ੂ ਇਹ ਹੋ ਜਾਂਦਾ ਵੀ ਨਨਾਣ ਰੂਲ ਕਰਦੀ, ਸਾਡੇ ਘਰ ਦੇ ਡਿਸੀਜਨ ਮੈਂ ਕਿਉਂ ਨਹੀਂ ਲੈ ਰਹੀ, ਮੇਰੀ ਨਨਾਣ ਕਿਉਂ ਲੈ ਰਹੀ ਹੈ?
ਬਿਲਕੁਲ ਬਿਲਕੁਲ। ਹੂੰ ਹੂੰ
ਵੀ ਘਰੇ ਕੋਈ ਫੰਕਸ਼ਨ ਹੋਇਆ ਤੇ ਪੈਲਸ ਕਿਹੜਾ ਕਰਾਉਣਾ, ਵੀ ਉਹ ਨਨਾਣ ਨੂੰ ਕਿਉਂ ਪੁੱਛਿਆ ਜਾ ਰਿਹਾ, ਮੇਰੇ ਤੋਂ ਨਹੀਂ।
ਹੂੰ ਜੀ।
ਇਹ ਥਾਟ ਕਿਉਂ ਆਉਂਦਾ ਕੁੜੀਆਂ 'ਚ?
ਇਹ ਥਾਟ ਇਸ ਕਰਕੇ ਆਂਦਾ ਹੈ, ਮੇਰੇ ਅਕੋਰਡਿੰਗਲੀ, ਬੀਇੰਗ ਅ ਗਰਲ, ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਹੈ, ਉਹਦੀ ਪੂਰੀ ਦੁਨੀਆ ਚੇਂਜ ਹੋ ਜਾਂਦੀ ਹੈ। ਇੱਕ ਬਿਗਾਨੇ ਘਰ ਉਹ ਜਾਂਦੀ ਹੈ, ਜਿਹਨੂੰ ਆਪਣਾ ਬਣਾਉਣ ਲਈ ਉਹ ਜਾਂਦੀ ਹੈ, ਤੇ ਉਹਨੂੰ ਕਿਤੇ ਨਾ ਕਿਤੇ ਐਕਸਪੈਕਟੇਸ਼ਨ ਜ਼ਰੂਰ ਹੁੰਦੀ ਹੈ ਕਿ ਜਿਹੜੇ ਘਰ ਮੈਂ ਜਾ ਰਹੀ ਹਾਂ, ਸਾਰਾ ਕੁਝ ਛੱਡ ਕੇ ਆਈ ਹਾਂ, ਤੇ ਉੱਥੇ ਵੀ ਮੈਨੂੰ ਐਟ ਹੋਮ ਵਾਲੀ ਜਿਹੜੀ ਫੀਲਿੰਗ ਹੈ ਉਹ ਫੀਲ ਹੋਏ, ਕਿਉਂਕਿ ਕਿਹਾ ਤਾਂ ਜਾਂਦਾ ਹੈ।
ਵੀ ਸਾਰਾ ਕੁਝ ਮੇਰੇ ਕੰਟਰੋਲ 'ਚ ਰਹੇ।
ਨਹੀਂ, ਐਦਾਂ ਨਹੀਂ ਹੈ, ਕੰਟਰੋਲ 'ਚ ਨਹੀਂ ਰਹਿਣਾ ਚਾਹੀਦਾ। ਮੇਰੇ ਅਕੋਰਡਿੰਗਲੀ ਜਦੋਂ ਇੱਕ ਕੁੜੀ ਫੈਮਿਲੀ ਜਾਂਦੀ ਹੈ ਤਾਂ ਉਹਨੂੰ ਇੱਕ ਫੈਮਿਲੀ ਦਾ ਹਿੱਸਾ ਬਣਾਉਣ ਲਈ ਜਿਹੜੇ ਘਰ ਦੇ ਲੋਕ ਹੈ ਉਹਨਾਂ ਦਾ ਵੀ ਵਿੱਚ ਪੂਰਾ ਕੰਟਰੀਬਿਊਸ਼ਨ ਹੋਣਾ ਚਾਹੀਦਾ ਹੈ। ਇਕੱਲੀ ਐਕਸਪੈਕਟੇਸ਼ਨਸ ਕੁੜੀ ਤੋਂ ਨਹੀਂ ਰੱਖਣੀ ਚਾਹੀਦੀ। ਉਹ ਟਿਪੀਕਲ ਵਾਲਾ ਜੋ ਐਕਸਪੈਕਟੇਸ਼ਨ ਵਾਲਾ ਜੋ ਇੱਕ ਮੁੱਦਾ ਹੈ ਨਾ, ਉਹ ਕਿਤੇ ਨਾ ਕਿਤੇ ਘਟਣਾ ਚਾਹੀਦਾ ਹੈ ਤੇ ਸਾਰਿਆਂ ਨੂੰ, ਘਰ ਦੇ ਫੈਮਿਲੀ ਮੈਂਬਰਸ ਨੂੰ ਮਿਲ ਕੇ ਕੁੜੀ ਨੂੰ ਵੀ ਇੱਕ ਕੰਫਰਟ ਜ਼ੋਨ 'ਚ ਲੈ ਕੇ ਆਉਣਾ ਚਾਹੀਦਾ, ਸੋ that ਕਿ ਉਹ ਵੀ ਘਰ ਦਾ ਆਪਣੇ ਆਪ ਨੂੰ ਮੈਂਬਰ ਫੀਲ ਕਰੇ। ਤੇ ਜਦੋਂ ਆਪਣੇ ਆਪ ਨੂੰ ਘਰ ਦਾ ਮੈਂਬਰ ਫੀਲ ਕਰੇਗੀ, ਆਬਵੀਅਸ ਜਿਹੀ ਗੱਲ ਹੈ, ਉਹ ਵੀ ਕੌਨਫੀਡੈਂਟ ਫੀਲ ਕਰੇਗੀ ਐਂਡ ਉਹ ਬੈਲੈਂਸ ਬਣਾ ਕੇ ਰੱਖੇਗੀ। ਕਿਉਂਕਿ ਮੈਨੂੰ ਲੱਗਦਾ ਹੈ ਕਿ ਕੁੜੀ ਦੀ ਜ਼ਿਆਦਾ ਐਕਸਪੈਕਟੇਸ਼ਨਸ ਨਹੀਂ ਹੁੰਦੀ, ਉਹਨੂੰ ਜਸਟ ਇਹੀ ਹੁੰਦਾ ਕਿ ਜਿਹੜੇ ਮੇਰਾ ਸਹੁਰਾ ਪਰਿਵਾਰ ਹੈ, ਮੇਰੇ mother in law and father in law, ਮੈਨੂੰ ਕਿਤੇ ਨਾ ਕਿਤੇ ਉਹ ਮਦਰ ਫਾਦਰ ਵਾਲਾ ਜਿਹੜਾ ਉਹ ਪੈਂਪਰਿੰਗ ਜਾਂ ਪਿਆਰ ਹੈ ਮੈਨੂੰ ਫੀਲ ਹੋਵੇ। ਜਸਟ ਇੰਨੀ ਜਿਹੀ ਗੱਲ ਹੁੰਦੀ ਹੈ। ਐਂਡ ਮੋਰ ਓਵਰ
ਕੀ ਗੱਲ ਕਰ ਰਹੇ ਹੋ? ਸੂਟਾਂ ਤੇ ਤਾਂ ਰੌਲਾ ਪੈ ਜਾਂਦਾ ਵੀ ਨਨਾਣ ਨੂੰ 5000 ਵਾਲਾ ਦੇਤਾ, ਮੇਰੇ ਵਾਸਤੇ 2500 ਵਾਲਾ ਨਹੀਂ ਜੁੜਿਆ।
ਸੂਟਾਂ ਤੇ ਰੌਲਾ ਪੈਂਦਾ ਹੈ, ਮੈਂ ਉਹੀ ਤਾਂ ਕਹਿ ਰਹੀ ਹਾਂ। ਦੇਖੋ, ਕੁੜੀ ਨੂੰ ਵੀ ਇਹ ਹੋਊਗਾ ਨਾ ਕਿ ਜਿਵੇਂ ਮੇਰੀ ਜਿਹੜੀ ਨਨਾਣ ਹੈ ਉਹਨੂੰ ਸੂਟ ਲੈ ਕੇ ਦੇ ਰਹੇ ਹੈ, ਤਾਂ ਕਿਉਂ ਆਪਾਂ ਨੂੰਹ ਨੂੰ ਕਿਉਂ ਨਾ ਲੈ ਕੇ ਜਾਈਏ?
ਹਾਂ ਭਾਜੀ, ਐਡ ਕਰੋ ਇਹਦੇ ਵਿੱਚ ਤੁਸੀਂ, ਭਾਈ ਦਾ ਦਿਲ ਕਰ ਰਿਹਾ ਮੈਂ ਇਹਦਾ ਕੁਝ।
ਨਹੀਂ ਨਹੀਂ, ਜਿਹੜੀ ਤੁਸੀਂ ਪਹਿਲੋਂ ਗੱਲ ਕੀਤੀ ਨਾ, ਉਹਦੇ 'ਚ ਪਹਿਲਾਂ ਮੈਂ ਐਡ ਕਰਦਾ ਕਿ ਜਿੱਦਾਂ ਨੂੰਹ ਆਈ ਹੈ ਨਾ ਘਰ 'ਚ, ਉਹ ਜੇ ਤੁਸੀਂ ਮੰਨ ਲਓ ਪੈਲਸ ਕੋਈ ਕਰਨਾ, ਤੁਸੀਂ ਪੈਲਸ ਦੀ ਗੱਲ ਕੀਤੀ ਸੀ ਵੀ ਪੈਲਸ ਆਹ ਦੇਖ ਲਓ ਕਿੱਦਾਂ ਕੁੜੀ ਵੀ ਵਿੱਚ, ਉਹ ਕੁੜੀ ਦਾ ਹੱਕ ਹੈਗਾ ਕਿ ਉਹ ਆ ਕੇ ਆਪਣੇ ਪਿਓ ਦੇ ਮੋਢਿਆਂ ਤੇ ਵੀ ਬਹਿ ਜਾਏਗੀ, ਪਾਪਾ ਕੌਣ ਸਾ ਦਿਖਾਓ, ਅਰੇ ਨਹੀਂ ਬਾਬਾ ਇਹ ਨਹੀਂ ਹੈ ਨਾ, ਉਹ ਮਾਂ ਦੇ ਵੀ ਇਦਾਂ ਬਹਿ ਜਾਏਗੀ, ਪਿਓ ਦੇ ਵੀ ਬਹਿ ਜਾਏਗੀ।
ਹੂੰ ਜੀ
ਹੁਣ ਨੂੰਹ ਦੀ ਆਪਣੀ ਲਿਮਿਟੇਸ਼ਨਸ ਨੇ, ਉਹ ਦੂਰੋਂ ਦੇਖੇਗੀ ਹੈ ਨਾ, ਜਾਂ ਕਿਚਨ 'ਚ ਬੈਠੀ ਸੁਣੀ ਜਾਏਗੀ ਹੈ ਨਾ, ਅੰਦਰ ਫੈਸਲੇ ਹੋ ਰਹੇ ਨੇ, ਜੋ ਤੁਸੀਂ ਇਸਕੋ ਫਾਈਨਲ ਕਰੋ ਨਾ, ਡੇਟ ਵੀ ਮਿਲ ਰਹੀ ਹੈ, ਟਾਈਮ ਵੀ, ਤਾਂ ਯਹੀ ਅੱਛਾ ਵੀ ਹੈ।
ਹੂੰ ਹੂੰ
ਤਾਂ ਵਿੱਚੋਂ ਉਹਦੇ ਕੰਨ 'ਚ ਵੀ ਆਵਾਜ਼ ਪੈਂਦੀ ਤੇ ਉਹਨੂੰ ਭੋਲੀ ਨੂੰ ਵੀ ਦਿਖਾ ਲਓ ਕੀ ਕਹਿੰਦੀ ਹੈ, ਵਿੱਚੋਂ ਉਹਦੇ ਕੰਨ 'ਚ ਕਿਸੇ ਦੀ ਆਵਾਜ਼, ਚਲ ਉਹਨੇ ਕੀ ਕਹਿਣਾ ਹੈ, ਭਾਵੇਂ ਨੈਗੇਟਿਵ ਨਾ ਵੀ
ਹੂੰ
ਹਾਂ
ਬੋਲਣ,
ਐਗਜ਼ੈਕਟਲੀ,
ਭਾਜੀ, ਇਹ ਸਾਈਕੀ ਸਮਝਾਓ ਫਿਰ।
ਇਹ ਜਿਹੜਾ ਲਫ਼ਜ਼ ਹੈ ਨਾ, ਉਹਨੇ ਕੀ ਕਹਿਣਾ ਹੈ।
ਇਹ ਤਾਂ ਫਿਰ ਜੋ ਤਨਵੀ ਕਹਿ ਰਹੇ ਗੱਲ ਠੀਕ ਹੈ
ਹਾਂ
ਬਿਲਕੁਲ,
ਵੀ ਉਹਦੀ ਐਕਸਪੈਕਟੇਸ਼ਨਸ ਪੂਰੀਆਂ ਨੇ। ਜਦੋਂ ਆਪਦੇ ਪੇਕਿਆਂ ਤੇ ਸੀ ਉਹਦੀ ਹਰ ਗੱਲ ਸੁਣੀ ਜਾਂਦੀ ਸੀ,
ਹਾਂ,
ਐਗਜ਼ੈਕਟਲੀ,
ਮੰਨੀ ਜਾਂਦੀ ਸੀ। ਹੁਣ ਉਹ ਰਸੋਈ ਤੱਕ ਰਹਿ ਗਈ, ਡਿਸੀਜਨ ਸਾਰੇ ਪਰਿਵਾਰ ਬਹਿ ਕੇ ਉਹਨੂੰ ਪਰਿਵਾਰ ਦਾ ਮੈਂਬਰ ਹੀ ਨਹੀਂ ਸਮਝਿਆ ਜਾ ਰਿਹਾ।
ਤੇ ਉਹਨੂੰ ਤੁਸੀਂ ਉਹਨੂੰ ਬੁਰਾ ਵੀ ਨਹੀਂ ਕਹਿ ਰਹੇ ਕੁਛ, ਪਰ ਤੁਹਾਡੇ ਇੱਕ ਭੋਲੇ ਭਾ ਕੀਤੀ ਗੱਲ, ਉਹਨੇ ਕੀ ਕਹਿਣਾ ਹੈ?
ਜੀ ਜੀ
ਠੀਕ ਕਿਉਂ ਨਹੀਂ ਕਹਿਣਾ, ਇਨਸਾਨ ਨਹੀਂ ਹੈ? ਉਹਨੂੰ ਘੱਟੋ ਘੱਟ ਫਾਈਨਲ ਕਰਕੇ ਦਿਖਾ ਲਓ ਵੀ ਆਹ ਦੇਖ ਅਸੀਂ ਆਹ ਫਾਈਨਲ ਕੀਤਾ, is it okay?
ਫਿਰ ਉਹ ਰਾਤ ਨੂੰ ਸੌਣ ਵੇਲੇ ਆਪਦੇ ਘਰ ਵਾਲੇ ਨੂੰ ਸੁਣਾਉਂਦੀ ਇਹ ਗੱਲਾਂ।
ਨਹੀਂ ਸੁਣਾਉਂਦੀ ਕਿੱਥੇ, ਉਹ ਤਾਂ ਕਹਿੰਦਾ ਸੁਣਾ, ਕਹਿੰਦੀ ਕੁਛ ਨਹੀਂ,
ਜੀ ਬਿਲਕੁਲ। ਅੰਦਰ ਹੀ ਰੱਖ ਲੈਂਦੀ ਹੈ ਵਿਚਾਰੀ,
ਕਹਿੰਦਾ ਪਤਾ ਤੇ ਲੱਗੇ ਗੱਲ ਕੀ ਕਿਹਾ ਨਾ, ਕੋਈ ਗੱਲ ਨਹੀਂ ਹੁੰਦੀ ਤੇ ਮੈਂ ਦੱਸ ਦਿੰਦੀ, ਬਸ ਹੁਣ ਸੋ ਜੋ ਆਰਾਮ ਨਾਲ, ਹੋਰ ਕੁਝ ਲੈਣਾ ਦੱਸੋ।
ਇਨਡਾਇਰੈਕਟਲੀ ਸੁਣਾਉਂਦੀ ਹੈ
ਕਹਿੰਦਾ ਰੋਟੀ ਖਾ ਲਈ ਤੇ ਤੁਸੀਂ ਖਾ ਲਈ, ਤੁਹਾਨੂੰ ਮਿਲ ਗਈ ਨਾ, ਮੇਰੀ ਖੈਰ।
ਤੇ ਜੀ। ਐਂਡ ਮੈਨੂੰ ਲੱਗਦਾ ਕਿਤੇ ਨਾ
ਬੰਦਾ ਕਹਿੰਦਾ ਵੀ ਹੁਣ ਇੱਕ ਵਾਰੀ ਭਾਈ ਗਾਲਾਂ ਗੁਲਾਂ ਕੱਢ ਲੈ, ਲੜ ਲੈ, ਫਿਰ ਸੌਣਾ ਵੀ ਹੈ, ਹਨਾ।
ਵੀ ਦੱਸ ਤਾਂ ਦੇ ਗੱਲ ਕੀ ਹੈ।
ਬਸ ਫਿਰ ਉਹਦਾ ਜਿੱਥੇ ਕਰੁੱਬ ਚੱਲਦਾ ਉੱਥੇ ਤੇ ਚਲਾਏਗੀ ਨਾ ਫਿਰ ਆਪਣਾ।
ਉਹ ਤਾਂ ਬੜੀ ਹਾਸੇ ਵਾਲੀ ਗੱਲ ਹੈ। ਮੇਰੇ ਕਿਸੇ ਮਿੱਤਰ ਦੀ ਵਾਈਫ ਨੂੰ ਉਹਦੀ ਭਰਜਾਈ ਨੇ ਸਿਖਾਇਆ ਵੀ ਤੂੰ ਕੁਛ ਨਹੀਂ ਕਰਨਾ ਬਸ, ਮਤਲਬ ਜਠਾਣੀ ਨੇ ਆਪਦੀ ਦਰਾਣੀ ਨੂੰ ਸਿਖਾਇਆ ਵੀ ਤੂੰ ਕੁਛ ਨਹੀਂ ਕਰਨਾ, ਜਿਹੜੀ ਵੀ ਗੱਲ ਹੈ ਉਹਦਾ ਸਾਰਾ ਸ਼ਾਮ ਨੂੰ ਭਾਂਡਾ ਇਹਦੇ ਤੇ ਫੋੜਨਾ।
ਹੂੰ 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 ਹੂੰ
ਉਹ ਕਹਿੰਦੀ ਕਿਉਂ? ਕਹਿੰਦੀ ਵੀ ਰਿਸ਼ਤੇਦਾਰ ਤਾਂ ਤੇਰੇ ਹੈ ਨਾ, ਭੂਆ ਨਾਲ ਰੌਲਾ ਹੈ, ਮਾਸੀ ਨਾਲ ਰੌਲਾ ਹੈ, ਕਿਸੇ ਨਾਲ ਰੌਲਾ ਹੈ, ਵੀ ਜ਼ਿੰਮੇਦਾਰ ਤੂੰ ਹੈ।
ਹੂੰ
ਇਸ ਕਰਕੇ ਬੰਦਾ ਭਾਜੀ ਉੱਥੇ ਫਸਿਆ। ਤੁਹਾਡੀ ਫਿਲਮ 'ਚ ਦੱਸੋ ਬੰਦੇ ਦਾ ਕੀ ਹਾਲ ਹੁੰਦਾ?
ਸਾਡੀ ਫਿਲਮ ਪਿਛਲੀ ਤੁਸੀਂ ਦੇਖੀ ਸੀ ਭਾਜੀ, ਉਹਦੇ ਵਿੱਚ ਜਦੋਂ ਲੇਡੀਜ਼ ਫਸ ਜਾਂਦੀਆਂ ਨੇ, ਇੱਕ ਬਹੁਤ ਵੱਡਾ ਇੱਕ ਸਾਡਾ ਟ੍ਰਾਇੰਗਲ ਵੀ ਨਹੀਂ ਸੀ ਉਹ, ਪਤਾ ਨਹੀਂ ਕਿਹੜਾ ਟ੍ਰਾਇੰਗਲ ਵੀ ਨਹੀਂ, ਪੰਜੈਂਗਲ ਹੀ ਸੀਗਾ ਉਹ ਤਾਂ।
ਹਾਂ
ਪੰਜ ਲੇਡੀਜ਼ ਦਾ ਆਪਸ 'ਚ ਕਲੈਸ਼ ਚੱਲਦਾ ਪਿਆ, ਵਿੱਚ ਹੀ ਨਨਾਣ ਵੀ ਹੈ ਉਹ ਜਿਹੜੀ ਘਰ ਆ ਕੇ ਰਹਿ ਰਹੀ ਹੈ ਵਿਆਹ ਤੋਂ ਬਾਅਦ, ਫਿਰ ਸੱਸ, ਫਿਰ ਸੱਸ ਦੀ ਸੱਸ, ਫਿਰ ਸੱਸ ਦੀ ਸੱਸ, ਬੜਾ ਵੱਡਾ ਪੰਗਾ ਸੀ ਪਿੱਛੇ।
ਹੂੰ
ਪਰ ਉਹ ਬੰਦਿਆਂ ਦੀ ਸਮਝ ਬੂਝ ਜਿਹੜੀ ਹੈ ਉਹ ਘਰ ਨੂੰ ਬਚਾ ਜਾਂਦੀ ਹੈ, ਠੀਕ ਹੈ।
ਹੂੰ
ਤੇ ਇਹ ਫਿਲਮ 'ਚ ਕੀ ਹੋਏਗਾ ਮੈਨੂੰ ਇਹ ਤਾਂ ਨਹੀਂ ਪਤਾ, ਮੈਂ ਫੇਰ ਵੀ ਇਹ ਵੀ ਕਹਾਂਗਾ ਕਿ ਲੇਡੀਜ਼ ਦੇ ਇਸ ਸੁਭਾਅ ਨੂੰ, ਉਹਨਾਂ ਦੀਆਂ ਇਨਸਿਕਿਉਰਿਟੀਜ਼ ਨੂੰ, ਕਿਉਂਕਿ ਤੁਹਾਡੀ ਮਾਂ ਵੀ ਤੁਹਾਡੇ ਪਿਓ ਨਾਲ ਆਪਣਾ ਸਾਰਾ ਕੁਝ ਛੱਡ ਕੇ ਆਈ ਸੀ, ਫਿਰ ਉਹਨੇ ਆ ਕੇ ਸਾਰਾ ਕੁਝ ਸਵਾਰਿਆ ਸੀ, ਉਹਨੇ ਰਾਜ ਭਾਗ ਬਣਾਇਆ, ਚਾਹੇ ਛੋਟਾ ਰਾਜ ਭਾਗ ਹੈ, ਹਰ ਬੰਦੇ ਦੀ ਆਪਣੀ ਇੱਕ ਸਲਤਨਤ ਹੁੰਦੀ ਹੈ, ਚਾਹੇ ਵੱਡਾ ਰਾਜ ਭਾਗ ਹੈ, ਉਹਦੇ 'ਚ ਜਦੋਂ ਤੀਸਰੀ ਕੋਈ ਆਉਂਦੀ ਹੈ ਨਾ, ਉਹਨੂੰ ਇੱਕ ਵਾਰੀ ਐਂ ਲੱਗਦਾ ਕਿ ਮੈਂ ਜਦੋਂ ਉਹਨਾਂ ਦੀ ਇਕੁਏਸ਼ਨ ਬਣ ਜੇ ਫਿਰ ਤਾਂ ਸਭ ਠੀਕ ਹੈ।
ਹੂੰ।
ਉਦੋਂ ਤੱਕ ਬੰਦਿਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੇ ਉਹ ਇੱਕ ਧਿਰ ਨੂੰ ਇਗਨੋਰ ਕਰਕੇ ਦੂਜੀ ਨੂੰ ਖੁਸ਼ ਕਰਦੇ ਨੇ, ਉਹਨਾਂ ਦਾ ਅੱਜ ਵੀ ਬੇੜਾ ਗਰਕ ਹੈ, ਉਹਨਾਂ ਦਾ ਕੱਲ ਵੀ ਬੇੜਾ ਗਰਕ।
ਬੰਦਾ ਕੀ ਕਰੇ?
ਬੰਦਾ ਬੈਲੈਂਸ ਬਣਾਉਣਾ ਸਿੱਖੇ, ਬੰਦੇ ਨੂੰ ਰੱਬ ਨੇ ਬਣਾਇਆ ਕਿਉਂਕਿ
ਬੈਲੈਂਸ ਬਣਾ ਕੇ ਰੱਖੇ
ਦੋਵਾਂ ਪਾਸੋਂ ਸੁਣੀ ਜਾਏ ਬਾਜੀ,
ਸੁਣੇ ਵੀ, ਸੈਟੀਸਫਾਈ ਕਰੇ ਦੋਵਾਂ ਧਿਰਾਂ ਨੂੰ।
ਜੀ।
ਵੀ ਮਾਂ ਨੂੰ ਵੀ ਇਹ ਲੱਗੇ ਵੀ ਪੁੱਤ ਮੇਰੇ ਵੱਲ ਹੀ ਹੈ ਤੇ ਘਰ ਵਾਲੀ ਨੂੰ ਲੱਗੇ ਮੇਰੇ ਵੱਲ ਹੈ।
ਹਾਂ, ਇਹ ਕਨਵਿਕਸ਼ਨ ਹੋਣੀ ਚਾਹੀਦੀ ਹੈ।
ਪਰ ਇਹ ਕਿਉਂ ਨਹੀਂ ਹੋ ਸਕਦਾ ਵੀ ਇਹ ਰਿਸ਼ਤਾ ਇੰਨਾ ਪਿਆਰਾ ਹੋ ਜੇ ਨੂੰਹ ਸੱਸ ਦਾ ਵੀ ਇਹ ਥਾਟ ਹੀ ਨਾ ਆਵੇ? ਇਹ ਐਗਜ਼ਾਮਪਲ ਵੀ ਤਾਂ ਸੈੱਟ ਹੋਵੇ ਭਾਜੀ।
ਇਹ ਇਸ ਕਰਕੇ ਭਾਜੀ ਕਿ ਇੱਕੋ ਹੀ ਬੰਦਾ ਜਿਹੜਾ ਦੋਵਾਂ ਨਾਲ ਇੱਕ ਤਰ੍ਹਾਂ ਦਾ ਬਲੱਡ ਰਿਲੇਸ਼ਨ 'ਚ ਹੈ, ਉਹਨਾਂ ਦਾ ਆਪਸ 'ਚ ਬਲੱਡ ਰਿਲੇਸ਼ਨ ਕੋਈ ਨਹੀਂ।
ਹੂੰ
ਇਹ ਆਪਣੀ ਮਾਂ ਦਾ ਬਲੱਡ ਹੈ, ਬਾਕੀ ਇਹਨਾਂ ਦੇ ਬਲੱਡ 'ਚੋਂ ਅੱਗੋਂ ਇਹਨਾਂ ਦੀ ਫੈਮਿਲੀ ਹੈ। ਸੋ ਇੱਕ ਬਲੱਡ ਰਿਲੇਸ਼ਨ ਹੈ ਦੋਵੇਂ ਪਾਸੇ, ਦੋ ਧਿਰਾਂ ਦੇ ਨਾਲ।
ਹੂੰ। ਅੱਛਾ, ਇਹ ਵੀ ਕਮਾਲ ਗੱਲ ਹੈ ਵੀ ਆਪਦੀ ਨੂੰਹ ਚੰਗੀ ਲੱਗਦੀ, ਵਿਆਹ ਵਰਗੀ ਲੱਗਦੀ, ਪਰ ਪੋਤ ਨੂੰ ਚੰਗੀ ਲੱਗਦੀ ਹੈ ਭਾਜੀ,
ਭਾਜੀ ਉਹ ਤੋਂ ਐਕਸਪੈਕਟੇਸ਼ਨਸ ਨਹੀਂ ਨਾ, ਉਹਦਾ ਤੇ ਆਨੰਦ ਹੀ ਲੈਣਾ ਬਸ। ਨਿੱਕੀ ਜੀ ਘਰ 'ਚ ਝਾਂਜਰਾਂ ਪਾ ਕੇ ਤੁਰੀ ਫਿਰਦੀ, ਚੂੜਾ ਖਣਕਾਉਂਦੀ ਚੰਗੀ ਲੱਗਦੀ ਹੈ, ਕਿਉਂਕਿ ਉਹਦੇ ਤੋਂ ਐਕਸਪੈਕਟੇਸ਼ਨਸ ਨਹੀਂ।
ਹੂੰ ਬਿਲਕੁਲ।
ਉਹਨੇ ਜੇ ਰਿਆਸਤ ਖੋਣੀ ਵੀ ਹੈ ਤੇ ਇਹਦੀ ਖੋਣੀ, ਮੇਰੀ ਥੋੜਾ ਖੋਣੀ ਹੈ, ਹਨਾ? ਉਹਨੂੰ ਸਗੋਂ ਸਪੋਰਟ ਕਰਦੇ।
ਉਹ ਸਗੋਂ ਸਪੋਰਟ ਕਰਦੀ ਹੈ ਵੀ ਦੱਬ ਦੇ ਕਿੱਲੀ ਇਹਦੀ ਤੇਰੇ ਨਾਲ।
ਹਾਂ, ਅੱਛਾ, ਉਹਨੂੰ ਇਹ ਵੀ ਲੱਗਦਾ
ਇਨਸਿਕਿਉਰਿਟੀ ਵਾਲਾ ਫੈਕਟਰ ਸ਼ਾਇਦ ਨਹੀਂ ਰਹਿੰਦਾ ਉੱਥੇ।
ਹਾਂ
ਕਿ ਆਪ ਇਹ ਮੇਰੇ ਨਾਲ ਚੰਗੀ ਨਹੀਂ ਸੀ, ਹੁਣ ਆਪਣੀ ਨੂੰਹ ਨਾਲ ਇਦਾਂ ਕਿਉਂ ਕਰਦੀ, ਭਾਵੇਂ ਉਹ ਚੰਗੀ ਰਹੀ ਹੋਵੇ ਵਿਚਾਰੀ ਸਾਰੀ ਉਮਰ।
ਬਿਲਕੁਲ।
ਸੋ ਇਹ ਲੇਡੀਜ਼ ਦਾ ਇੱਕ ਸੁਭਾਅ ਜਿਹੜਾ ਇਹ ਤੁਸੀਂ ਇਹਨੂੰ ਬਦਲ ਨਹੀਂ ਸਕਦੇ, ਕਿਉਂਕਿ ਇਹਦਾ ਵੀ ਇੱਕ ਕਾਰਨ ਹੈ ਭਾਜੀ, ਸਾਡੀ ਨਾ ਸਮਾਜ ਦੀ ਗਰੋਥ ਅੱਜ ਤੱਕ ਇਦਾਂ ਹੋਈ, ਅੱਗੋਂ ਬਦਲ ਜੇ ਮੈਨੂੰ ਪਤਾ ਨਹੀਂ, ਕਿ ਔਰਤ ਇੱਕ ਸਬਡਿਊਡ ਕਰੈਕਟਰ ਰਹੀ ਹੈ ਹਮੇਸ਼ਾ।
ਹੂੰ
ਔਰਤ ਜਿਹੜੀ ਡਿਫੈਂਸਿਵ ਹੈ ਭਾਜੀ, ਕਿਰਦਾਰ ਹੀ ਡਿਫੈਂਸਿਵ ਹੈ, ਬੰਦਾ ਅਫੈਂਸਿਵ ਹੈ, ਕਿਉਂਕਿ ਜਿੱਥੇ ਕੁਹਾੜਾ ਚਲਾਉਣ ਦਾ ਸੀਨ ਆਏਗਾ ਨਾ, ਲੋੜ ਪਏਗੀ ਬਾਲਣ ਚੀਰਨ ਦੀ, ਤੇ ਉਹ ਬੰਦਾ ਦਰਖਤ ਪਾੜੇਗਾ ਮਾਰ ਮਾਰ ਕੇ ਕੁਹਾੜੇ।
ਹੂੰ ਹੂੰ।
ਔਰਤ ਦਾ ਕੰਮ ਹੈ ਪਾਟਾ ਬਾਲਣ ਇਕੱਠਾ ਕਰਨਾ, ਉਹਦੀ ਗੰਢ ਬੰਨ ਕੇ ਇਸ ਘਰ ਤੱਕ ਲੈ ਜਾਣਾ, ਚੁੱਲ੍ਹੇ 'ਚ ਰੋਟੀ ਪਕਾਉਣੀ, ਹਨਾ?
ਬਿਲਕੁਲ।
ਸੋ ਇਹ ਕੰਮ ਕੁਦਰਤ ਨੇ ਵੰਡੇ ਹੋਏ ਨੇ, ਤੇ ਜਿਹੜੀ ਅੱਗੇ ਹੀ ਸਬਡਿਊਡ ਹੈ, ਡਿਫੈਂਸਿਵ ਹੈ, ਉਹ ਚਾਹੁੰਦੀ ਕਿ ਜਿੱਥੇ ਕਿ ਮੈਂ ਹੈਗੀ ਹਾਂ ਮੈਨੂੰ ਇੱਥੇ ਨਾ ਕੋਈ ਛੇੜੇ। ਉਹਨੇ ਆਪਣਾ ਇੱਕ ਸ਼ੈੱਲ ਬਣਾਇਆ ਹੋਇਆ, ਉਹਨੇ ਆਪਣਾ ਇੱਕ ਔਰਾ ਬਣਾਇਆ ਹੋਇਆ, ਉਹਦੇ 'ਚ ਨਹੀਂ ਡੈਂਟ ਪਾਉਣ ਦਿੰਦੀ ਕਿਸੇ ਨੂੰ, ਇਨਸਿਕਿਉਰ ਹੋ ਜਾਂਦੀ, ਉਹਦਾ ਕਸੂਰ ਨਹੀਂ ਔਰਤ।
ਜਿਵੇਂ ਇਹ ਸਮਾਜਿਕ ਤੌਰ ਤੇ ਜਿਹੜੀਆਂ ਸਾਡੀਆਂ ਆਰਗੇਨਾਈਜੇਸ਼ਨਸ ਨੇ, ਕੀ ਉਹ ਆਫੈਂਡਡ ਫੀਲ ਨਹੀਂ ਕਰਦੀਆਂ ਇਹੋ ਜਿਹੀ ਗੱਲ ਤੋਂ? ਪਿਛਲੀ ਵਾਰ ਵੀ ਜਦੋਂ ਫਿਲਮ ਆਈ ਹੈ ਤਾਂ ਬਹੁਤ ਸਾਰਾ ਰੌਲਾ ਪਿਆ ਵੀ ਨੀ ਮੈਂ ਸੱਸ ਕੁੱਟਣੀ ਟਾਈਟਲ ਹੀ ਠੀਕ ਨਹੀਂ ਹੈ। ਪਿੱਛੇ ਜੇ ਜੈਜ਼ੀ ਬੀ ਹੋਣਾ ਦਾ ਰੌਲਾ ਪੈ ਕੇ ਹਟਿਆ, ਤੂੰ ਕੀ ਜਾਣਦੀ ਭੇਡੇ ਟੌਰ ਸ਼ਕੀਨਾਂ ਦੀ, ਵੀ ਭੇਡ ਸ਼ਬਦ ਕਿਉਂ ਵਰਤ ਲਿਆ। ਇਹ ਐਕਸੈਪਟਡ ਹੈ ਸਾਡੇ ਸਮਾਜ 'ਚ ਜਾਂ ਫਿਰ ਤੁਸੀਂ ਵੀ ਕੋਈ ਬੱਜਰ ਗੁਨਾਹ ਕਰ ਰਹੇ ਹੋ?
<laughs> ਇਹਦਾ ਭਾਜੀ ਦੇਖੋ, ਉਦੋਂ ਬੜੀ ਖੈਰ ਡਿਸਕਸ਼ਨ ਹੋਈ ਸੀ, ਉਦੋਂ ਮੈਡਮ ਮਨੀਸ਼ਾ ਗੁਲਾਟੀ ਜੀ ਸੀ, ਉਹਨਾਂ ਨੇ ਫਿਰ ਇਸ ਗੱਲ ਨੂੰ ਸਮਝ ਕੇ ਐਪਰੀਸ਼ੀਏਟ ਵੀ ਕੀਤਾ ਸੀ।
ਹੂੰ
ਕਈ ਵਾਰੀ ਕਈ ਚੀਜ਼ਾਂ ਸਹੀ ਤਰ੍ਹਾਂ ਸਾਨੂੰ ਨਹੀਂ ਇਲਮ 'ਚ ਹੁੰਦੀਆਂ। ਇਦਾਂ ਦੇ ਭਾਜੀ ਫਿਰ ਬੋਲੀਆਂ ਨੇ ਬਈ ਹੱਸ ਲਓ ਨੀ ਕੁੜੀਓ, ਨੱਚ ਲਓ ਨੀ ਕੁੜੀਓ, ਹੱਸਣਾ ਨੱਚਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ।
ਹਾਂ
ਫਿਰ ਤਾਂ ਬੂਝੜ ਸਿਆਪਾ ਪਾ ਲੈਣ ਵੀ ਸਾਨੂੰ ਬੂਝੜ ਕਹਿ ਤਾ ਤੁਸੀਂ, ਹੈਨਾ? ਫਿਰ ਤੇ ਮਤਲਬ ਅਜੀਬ ਤਰ੍ਹਾਂ ਦੀਆਂ ਕਈ ਬੋਲੀਆਂ ਨੇ, ਕਹਿੰਦੇ ਮੇਰੇ ਬਾਬਲੇ ਨੇ ਵਰ ਟੋਲਿਆ, ਭੈੜਾ ਰੋਹੀ ਦੇ ਕਿੱਕਰ ਤੋਂ ਕਾਲਾ, ਫਿਰ ਕਾਲੇ ਬੰਦੇ ਝੰਡੇ ਲੈ ਕੇ ਆਏ ਨੇ, ਸਾਨੂੰ ਕਾਲਾ ਕਹਿ ਤਾ ਗਿੱਧੇ 'ਚ ਤੁਸੀਂ।
ਹਾਂ,
ਇਹ ਤਾਂ ਸਾਡੇ ਅਠਖੇਲੀਆਂ ਨੇ ਆਪਸ 'ਚ, ਜਿੱਦਾਂ ਭੈਣ ਭਰਾ ਨਹੀਂ ਇੱਕ ਦੂਜੇ ਨੂੰ ਭੈਣ ਕੋਲੋਂ ਭਰਾ ਨੇ ਕੋਈ ਚੀਜ਼ ਖੋਹ ਲਈ ਵਾ, ਕਹਿੰਦਾ ਮੋਟਾ ਜਿਹਾ, ਉਹਨੇ ਮੋਟਾ ਥੋੜੀ ਅਸਲ 'ਚ ਥੋੜੀ ਕਿਹਾ ਉਹਨੂੰ, ਹਾਂ ਪਾਗਲ ਜੀ ਤੂੰ ਪਾਗਲ ਆ ਤੂੰ। ਇਹ ਉਹ ਅਠਖੇਲੀਆਂ ਨੇ ਰਿਸ਼ਤਿਆਂ ਦੀਆਂ ਨੇ।
ਤਾਂ ਸਾਨੂੰ ਲਾਈਟਰ ਨੋਟ ਤੇ ਲੈਣਾ ਚਾਹੀਦਾ ਇਹਨੂੰ ਤੇ।
ਲਾਈਟਰ ਨੋਟ ਤੇ ਹੁਣ ਜਿੱਦਾਂ ਇਹ ਜਨਾਨੀ ਨੇ ਤੇ ਕਹਿਤਾ ਕਿਸੇ ਬੀਬੀ ਨੇ ਭਈ ਇਹਨੇ ਭੇਡ ਕਿਹਾ, ਤੇ ਜਦੋਂ ਮੇਰੇ ਆਪਣੇ ਵਿਆਹ ਦੀ ਜਿੱਦਣ ਨਾਨਕੀਆਂ ਸਾਡੀਆਂ ਆਈਆਂ ਸੀ ਹੈਂ, ਤੇ ਉਦੋਂ ਮੈਂ ਸੁਣਿਆ ਜਦੋਂ ਸਿੱਠਣੀਆਂ ਚੱਲਦੀਆਂ ਪਈਆਂ ਹਨਾ, ਕਹਿੰਦਾ ਛਾਜੇ ਓਲੇ ਛਾਨਣੀ ਪਰਾਤ ਓਲੇ ਤਵਾਈ ਓਏ, ਨਾਨਕੀਆਂ ਦਾ ਮੇਲ ਆਇਆ ਭੇਡਾਂ ਦਾ ਰਵਾਈ ਓਏ, ਉਹ ਕੀ ਸੀ ਫਿਰ?
ਬਿਲਕੁਲ।
ਜੀ।
ਸੋ ਉਹਨੇ ਵੈਸੇ ਵੀ ਭੇਡੇ ਇੱਕ ਸਿੰਬੋਲਿਕ ਗੱਲ ਕੀਤੀ ਜੈਜ਼ੀ ਨੇ ਵੀ ਘੱਟ ਦਿਮਾਗ ਵਾਲੇ ਬੰਦੇ ਨੂੰ ਅਸੀਂ ਕਹਿ ਦਿੰਦੇ ਆ ਇਹਦਾ ਭੇਡ ਚਾਲ, ਭੇਡ ਚਾਲ 'ਚ ਦਿਮਾਗ ਦੀ ਵਰਤੋਂ ਨਹੀਂ ਹੁੰਦੀ।
ਹਾਂ ਹਾਂ
ਇਸ ਕਰਕੇ ਇੱਕ ਸਿੰਬੋਲਿਕ ਗੱਲ ਹੈ, ਨਾ ਕਿ ਕਿਸੇ ਦੀ ਸ਼ਕਲ ਨੂੰ ਕਹਿ ਦਿੱਤਾ ਵੀ ਭੇਡ ਹੈ ਤੇਰੇ ਸਿੰਗ ਲੱਗੇ ਨੇ, ਉਹ ਤਾਂ ਆਪਣੇ ਆਪਣੀ ਸਮਝਣ ਦੀ ਗੱਲ ਹੈ।
ਜੀ।
ਤੇ ਸਿੱਠਣੀਆਂ 'ਚ ਤੇ ਕਹਿੰਦੇ ਆਹ ਕੀ ਧਮਕਦਾ, ਕਹਿੰਦੀ ਨਾਨਕੀਆਂ ਦਾ ਮੇਲ ਆਇਆ ਅੱਗੋਂ ਢਿੱਡ ਲਮਕਦਾ, ਕਹਿੰਦੀ ਸੋਟੀ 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 ਨਹੀਂ ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਡੀ ਮੋਟੀ, ਕਹਿੰਦੀ ਪੀਲੀ ਮਿੱਟੀ ਦਾ ਫੇਰ ਦਿਓ ਪੋਚਾ ਨਹੀਂ ਦਾਦਕੀਆਂ ਦਾ ਕੁੱਪ ਬੰਨ੍ਹ ਦਿਓ, ਹਨਾ। ਇਹ ਤਾਂ ਇੱਕ ਦੂਜੀ ਨੂੰ ਇੰਨਾ ਕੁਛ ਕਹੀ ਜਾਂਦੇ, ਇੱਥੋਂ ਤੱਕ ਇਸ ਐਕਸਟਰੀਮ ਲੈਵਲ ਤੱਕ ਚਲੀਆਂ ਜਾਂਦੀਆਂ ਸੀ।
ਬਿਲਕੁਲ।
ਕਹਿੰਦਾ ਜੀਜਾ ਕੱਲੜਾ ਕਿਉਂ ਆਏ ਹੋ ਵੀ ਤੂੰ ਅੱਜ ਦੀ ਘੜੀ, ਨਾਲ ਬੇਬੇ ਕਿਉਂ ਨਾ ਲਿਆਏ ਹੋ ਵੀ ਤੂੰ ਅੱਜ ਦੀ ਘੜੀ, ਕਹਿੰਦੀ ਆਉਂਦੀ ਹੈ ਵੀ ਆਉਂਦੀ ਹੈ ਸੁੱਥਣ ਨੂੰ ਟਾਕੀ ਲਾਉਂਦੀ ਹੈ।
ਅੱਜ ਦੀ ਗੱਲ। ਬਿਲਕੁਲ।
ਸੋ ਇਹ ਤਾਂ ਇੰਨਾ ਕੁਛ ਹੁੰਦਾ ਸੀ। ਇਹਨਾਂ ਚੀਜ਼ਾਂ ਦਾ ਮਾਈਂਡ ਕਰੋਗੇ ਤੁਸੀਂ ਕਲਚਰ ਮਾਈਂਡ ਅਪ।
ਅਜੇ ਤਾਂ ਜਿਹੜਾ ਮੈਂ ਸ਼ੁਰੂਆਤ ਕੀਤੀ ਸੀ ਸ਼ੰਕਰ ਵਾਲੀਆਂ ਤਾਂ ਬਹੁਤ ਗਾਂਹ ਦੀਆਂ ਨੇ, ਉਹ ਤਾਂ ਤੁਹਾਨੂੰ ਸੁਣੀਆਂ ਹੋਣੀਆਂ ਤੁਸੀਂ।
ਹਾਂ ਠੀਕ ਹੈ ਭਾਜੀ, ਮੈਂ ਸੁਣੀਆਂ ਨਹੀਂ ਪਰ ਸੁਣਿਆ।
ਹਾਂ ਹਾਂ ਸੁਣਿਆ, ਕਿਸੇ ਦਿਨ ਲੈ ਜਾਂਗੇ ਤੁਹਾਨੂੰ। ਮੇਰੇ ਖਿਆਲ ਹੁਣ ਤਾਂ ਬੰਦ ਹੋ ਗਈਆਂ। ਆਖਰ ਦੇ ਵਿੱਚ ਆ ਕੀ ਹੈ ਜੀ, ਇਹ ਡਰਾ ਰਹੇ ਹੋ ਫਿਲਮ 'ਚ, ਨਾਲ ਹਾਰਰ ਪਾਇਆ, ਕੀ ਪਾਇਆ?
ਇਹ ਹੈਗੀਆਂ ਟੀਨਾ ਮੀਨਾ। ਐਕਚੁਅਲ 'ਚ ਇਹ ਸੱਸ ਨੂੰਹ ਦੀ ਜੋੜੀ ਹੈ ਜਿਹੜੀ ਬਹੁਤ ਸੈਂਚੁਰੀਜ਼ ਤੋਂ ਲੜਦੀਆਂ ਆ ਰਹੀਆਂ ਤੇ ਲੜ ਲੜ ਕੇ ਦੇਖੋ ਇਹਨਾਂ ਦਾ ਕੀ ਹਾਲ ਹੋ ਗਿਆ ਹੁਣ।
ਅੱਛਾ। ਹੂੰ ਇਹ ਚੁੜੇਲਾਂ ਨੇ, ਇਹ ਚੁੜੇਲਾਂ ਨੇ, ਇਹ
ਬਿਲਕੁਲ ਚੁੜੇਲਾਂ ਨੇ, ਸੱਸ ਨੂੰਹ ਦੀ ਜੋੜੀ ਹੈਗੀ ਹੈ।
ਸੱਸ ਨੂੰ ਚੁੜੇਲਾਂ ਬਣਾਤੀਆਂ ਤੁਸੀਂ।
ਜੀ ਜੀ ਜੀ।
ਚਲੋ ਫਿਲਮ 'ਚ ਦੇਖਾਂਗੇ। ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ?
7 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਤੇ ਮੈਨੂੰ ਉਮੀਦ ਹੈ ਜਿਵੇਂ ਕਿ ਪਾਰਟ 1 ਨੂੰ ਪਿਆਰ ਮਿਲਿਆ, ਉਸੇ ਤਰ੍ਹਾਂ ਪਾਰਟ 2 ਵਿੱਚ ਵੀ ਅਸੀਂ ਐਂਟਰਟੇਨ ਕਰਨ 'ਚ ਸਕਸੈਸਫੁਲ ਹੋਵਾਂਗੇ।
ਹਾਂਜੀ। ਹੂੰ
ਐਂਡ ਮੋਰ ਓਵਰ ਜਿਹੜਾ ਤੁਸੀਂ ਦੱਸਿਆ ਹਾਰਰ ਵਾਲਾ ਜਿਹੜਾ ਕਨਸੈਪਟ ਹੈ, it's not typically horror.
ਹੂੰ
ਉਹਦੇ 'ਚ ਆਪਾਂ ਜਸਟ ਇੱਕ ਚੰਕ ਪਾਇਆ, ਇੱਕ ਡਰਾਮਾ ਹੈ ਜਸਟ 10 to 12 minutes ਦਾ। ਸੋ ਵਿੱਚ ਵੋਟਾਂ ਵੀ ਹੈਗੀਆਂ, ਜਿਹਦੇ 'ਚ
ਵਿੱਚ ਵੋਟਾਂ ਵੀ ਹੈ।
ਚਲੋ ਹਰ ਤਰ੍ਹਾਂ ਦਾ ਡਰਾਮਾ ਹੈਗਾ ਉਹਦੇ 'ਚ।
ਇੱਕ ਨੂੰਹ
ਵੋਟਾਂ ਤੋਂ ਬਾਅਦ ਵੋਟਾਂ,
ਮੈਂ ਕਿਹਾ ਹਰ ਤਰ੍ਹਾਂ ਦਾ
ਖੜੀ ਹੈ ਤੇ ਸੱਸ ਖੜੀ ਹੈ।
ਹਾਂ
ਡਰਾਮਾ ਹੈਗਾ ਉਹਦੇ 'ਚ।
ਜੀ ਜੀ, ਬਿਲਕੁਲ ਜੀ।
ਵੋਟਾਂ ਤੋਂ ਬਾਅਦ ਵੋਟਾਂ ਦੇਖਾਂਗੇ ਕੌਣ ਜਿੱਤਦਾ। ਹੁਣ ਤਾਂ ਭਾਜੀ ਜਿਤਾ ਰਹੇ ਆ ਜਿਹਨੂੰ ਵੀ ਜਿਤਾ ਰਹੇ, ਪਰ ਉਦੋਂ ਦੇਖਾਂਗੇ ਕੌਣ ਜਿੱਤਦਾ, ਨੂੰਹ ਜਿੱਤਦੀ ਹੈ ਕਿ ਸੱਸ। ਬਹੁਤ ਧੰਨਵਾਦ ਤੁਹਾਡਾ।
ਮੇਰੀ ਇੱਕ ਵੋਟ ਨਹੀਂ ਜਿਤਾ ਸਕਦੀ ਕਿਸੇ ਨੂੰ ਭਾਜੀ।
ਨਹੀਂ ਜਿੱਤਾ ਨਹੀਂ ਭਾਜੀ, ਐ ਨਾ ਕਹੋ, ਇੱਕ ਇੱਕ Vote ਜ਼ਰੂਰੀ ਹੈ, ਵੋਟ ਜ਼ਰੂਰ ਪਾਇਓ।
Thank you, thank you ਭਾਜੀ, thank you. ਹਾਂ ਮੈਂ ਪਾਵਾਂਗਾ, ਪਰ ਮੈਂ ਕਿਹਾ ਜਿਤਾ ਨਹੀਂ, ਇੱਕ ਵੋਟ ਨਹੀਂ ਜਿਤਾ।
ਹਾਂ, ਪਰ ਸਾਨੂੰ ਭਾਵੇਂ ਦੱਸਿਓ ਨਾ ਵੀ ਤੁਸੀਂ ਕਿੱਥੇ ਪਾਉਣੀ ਹੈ।
Thank you ਸਾਰੇ। ਇਹ ਮੈਂ ਵੀ ਕਹਾਂਗਾ ਕਿ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ। ਵੋਟ ਸਾਡਾ ਇੱਕ ਉਹ ਅਧਿਕਾਰ ਹੈ ਜਿਹੜਾ ਸਾਨੂੰ ਸਾਡਾ ਸੰਵਿਧਾਨ ਦਿੰਦਾ। ਇਹ ਕਿਸੇ ਨੇ ਤੁਹਾਨੂੰ ਖੈਰਾਤ ਨਹੀਂ ਦਿੱਤੀ। ਔਰ ਇਹ ਤੁਸੀਂ ਅੱਜ 200-400 ਰੁਪਏ 'ਚ ਵੇਚ ਕੇ, ਇੱਕ ਦਾਰੂ ਦੀ ਬੋਤਲ 'ਚ ਵੇਚ ਕੇ ਆਪਣਾ 5 ਸਾਲ ਗਿਰਵੀ ਰੱਖ ਦਿੰਦੇ ਹੋ ਕਿਸੇ ਦੇ ਅੱਗੇ।
ਵੋਟ ਵੀ ਪਾਓ ਤੇ 1 ਤਰੀਕ ਨੂੰ ਵੋਟ ਪਾਓ ਤੇ 7 ਜੂਨ ਨੂੰ ਨਵੀਂ ਸਰਕਾਰ 'ਚ ਜਾਂ ਇਸੇ 'ਚ ਹੀ ਮੈਨੂੰ ਨਹੀਂ ਪਤਾ, ਜ਼ਰੂਰ ਦੇਖਣ ਜਾਓ।
ਹਾਂ,
ਨੀ ਮੈਂ ਸੱਸ ਕੁੱਟਣੀ 2।
ਨੀ ਮੈਂ ਸੱਸ ਕੁੱਟਣੀ ਤੂੰ ਪੁਰਾਣੀ ਨਾ ਲਾ ਕੇ ਬਹਿ ਜਾਓ ਘਰੇ।
<laughs> ਦੁਬਾਰਾ ਦੱਸ ਦਿਓ ਭਾਜੀ, 7 ਤਰੀਕ ਨੂੰ ਜ਼ਰੂਰ ਦੇਖਣ ਜਾਇਓ।
ਨੀ ਮੈਂ ਸੱਸ ਕੁੱਟਣੀ 2।
ਨੀ ਮੈਂ ਸੱਸ ਕੁੱਟਣੀ 2।
ਬਹੁਤ ਧੰਨਵਾਦ।
ਮਿਹਰਬਾਨੀ ਜੀ।